ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸਾਰਾ ਪਿਆਰ ਮੇਰੀ ਵੀਡੀਓ ਨੂੰ ਦੇ ਰਹੇ ਹੋ ਜੀ, ਉਹਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਜੀ। ਸੋ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਉਹਦੇ ਵਿੱਚ ਮੈਂ ਆਪਣੀ ਵੀਡੀਓ ਦੇ ਵਿੱਚ ਦੱਸਦਾ ਹਾਂ ਵੀ ਤੁਸੀਂ ਘਰੇ ਬੈਠ ਕੇ ਆਨਲਾਈਨ ਪੈਸਾ ਕਿਵੇਂ ਕਮਾ ਸਕਦੇ ਹੋ। YouTube channel ਬਣਾ ਕੇ ਤੁਸੀਂ ਕਿਸ ਕਿਸ ਟੌਪਿਕ ਦੇ ਉੱਤੇ ਆਪਣੀ ਵੀਡੀਓ ਅਪਲੋਡ ਕਰ ਸਕਦੇ ਹੋ ਤੇ ਤੁਸੀਂ ਘਰੇ ਬੈਠੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਉਹ ਸਾਰੇ ਵੀਡੀਓ ਤਾਂ ਉਹਨਾਂ ਨੂੰ ਸਮਝ ਦੇ ਵਿੱਚ ਆ ਰਹੀ ਆ ਤੇ ਉਹ ਵੀਡੀਓ ਵੀ ਬਣਾ ਰਹੇ ਨੇ, ਲੇਕਿਨ ਮੈਨੂੰ ਹਰ ਇੱਕ ਵੀਡੀਓ ਦੇ ਨੀਚੇ ਬਹੁਤ ਸਾਰੇ ਕਮੈਂਟ ਇਹੋ ਜਿਹੇ ਆ ਰਹੇ ਨੇ। ਮੇਰੇ ਭੈਣ ਭਰਾ ਕਮੈਂਟ ਉਹ ਇਹ ਕਰਦੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਨਾ YouTube channel ਨਹੀਂ ਬਣਾਉਣਾ ਆਉਂਦਾ, ਵੀ ਸਾਨੂੰ YouTube channel ਬਣਾਉਣ ਬਾਰੇ ਦੱਸੋ ਪੂਰੀ ਸੈਟਿੰਗ ਦੇ ਨਾਲ, ਜਿਹਦੇ ਨਾਲ ਸਾਡਾ ਚੈਨਲ ਵਾਇਰਲ ਹੋ ਜੇ ਜੀ। ਤੇ ਮੈਨੂੰ Facebook ਦੇ ਉੱਤੇ ਵੀ ਮੈਨੂੰ ਕਮੈਂਟ ਕਰਦੇ ਪਏ ਨੇ, Instagram ਤੇ ਵੀ ਮੈਸੇਜ ਕਰਦੇ ਪਏ ਨੇ, WhatsApp ਤੇ ਵੀ ਬਹੁਤ ਸਾਰੇ ਮੈਸੇਜ ਆ ਰਹੇ ਨੇ ਤੇ ਵੀਡੀਓ ਦੇ ਥੱਲੇ ਤਾਂ ਬਹੁਤ ਸਾਰੇ ਕਮੈਂਟ ਆ ਹੀ ਰਹੇ ਨੇ ਇਹਦੇ ਵਾਸਤੇ। ਦੇਖੋ ਜੀ, YouTube channel ਤਾਂ ਹਰ ਇੱਕ ਕੋਈ ਬਣਾ ਲੈਂਦਾ ਵਾ, ਲੇਕਿਨ ਉਹਦੀ ਸੈਟਿੰਗ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਤੱਕ ਤੁਸੀਂ ਆਪਣਾ YouTube channel ਦੀ ਸੈਟਿੰਗ ਨਹੀਂ ਨਾ ਕਰੋਗੇ ਤਾਂ ਉਦੋਂ ਤੱਕ ਤੁਹਾਡਾ ਜਿਹੜਾ YouTube channel ਆ ਉਹ ਵਾਇਰਲ ਨਹੀਂ ਹੋਏਗਾ, ਤੁਹਾਡੀ ਚੈਨਲ ਦੀਆਂ ਵੀਡੀਓ ਨੇ ਜਿਹੜੀਆਂ ਉਹ ਵਾਇਰਲ ਨਹੀਂ ਹੋਣਗੀਆਂ ਜੀ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ ਵੀ ਤੁਸੀਂ ਸ਼ੁਰੂ ਤੋਂ ਲੈ ਕੇ ਤੁਸੀਂ ਲਾਸਟ ਤੱਕ ਤੁਸੀਂ ਮਤਲਬ ਜਿਹੜਾ ਆਪਣਾ YouTube channel ਆ ਉਹਨੂੰ ਪੂਰੀ ਸੈਟਿੰਗ ਨਾਲ ਤੁਸੀਂ ਕਿਵੇਂ ਬਣਾਉਣਾ ਵਾ, ਜਿਹਦੇ ਨਾਲ ਕਿ ਤੁਹਾਡੀ ਜਿਹੜੀ YouTube ਦੀ YouTube ਦੀ ਵੀਡੀਓਜ਼ ਹੋਣਗੀਆਂ ਉਹਦੀ ਰੀਚ ਜ਼ਿਆਦਾ ਤੋਂ ਜ਼ਿਆਦਾ ਕਿਵੇਂ ਹੋਵੇਗੀ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੁਹਾਨੂੰ ਮੈਂ ਕੰਪਿਊਟਰ ਦੀ ਸਕਰੀਨ ਉੱਤੇ ਬਣਾ ਕੇ ਦਿਖਾਵਾਂਗਾ ਵੀ ਤੁਸੀਂ ਆਪਣਾ ਇੱਕ YouTube channel ਕਿਵੇਂ ਬਣਾ ਸਕਦੇ ਹੋ। ਅਗਰ ਤੁਹਾਡਾ YouTube channel ਬਣਿਆ ਹੋਇਆ ਤਾਂ ਬਹੁਤ ਵਧੀਆ ਵਾ, ਅਗਰ ਨਹੀਂ ਬਣਿਆ ਹੋਇਆ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹਾਂ, ਕਈਆਂ ਦਾ YouTube channel ਬਣਿਆ ਜ਼ਰੂਰ ਹੋਇਆ ਵਾ, ਲੇਕਿਨ ਉਹਨਾਂ ਦੀ ਜਿਹੜੀ ਵੀਡੀਓਜ਼ ਨੇ ਉਹ ਵਾਇਰਲ ਨਹੀਂ ਹੋ ਰਹੀਆਂ। ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਪਣੇ ਚੈਨਲ ਦੀ ਸੈਟਿੰਗ ਇਸ ਤਰੀਕੇ ਨਾਲ ਕਰ ਲੈਣ, ਕਿਉਂਕਿ ਮੈਂ ਹਰ ਇੱਕ ਚੈਨਲ ਦੀ ਕੈਟਾਗਰੀ ਦੇ ਹਿਸਾਬ ਨਾਲ ਦੱਸਾਂਗਾ ਵੀ ਉਹਨਾਂ ਨੂੰ ਆਪਣੀ ਆਪਣੀ ਸੈਟਿੰਗ ਕਿਵੇਂ ਕਰਨੀ ਪੈਣੀ ਆ। ਸੋ ਮੈਂ ਇੱਕ ਵਾਰੀ ਫੇਰ ਤੁਹਾਨੂੰ ਕਹਿਣਾ ਵਾ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਹਾਨੂੰ ਫਿਰ ਵੀ ਕੁਝ ਵੀ ਸਮਝ ਨਹੀਂ ਆਊਗਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਤਾਂ ਤੁਸੀਂ ਮੈਨੂੰ ਜਦੋਂ ਮਰਜ਼ੀ ਐਨੀ ਟਾਈਮ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, ਮੈਨੂੰ ਫੋਨ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, Instagram ਤੇ ਮੈਨੂੰ ਫੋਲੋ ਕਰਕੇ ਜੀ ਮੈਨੂੰ ਮੈਸੇਜ ਕਰ ਦੇਵੋ, ਤੇ ਤੁਸੀਂ ਇਸ ਵੀਡੀਓ ਦੇ ਥੱਲੇ ਵੀ ਕਮੈਂਟ ਕਰ ਸਕਦੇ ਹੋ ਜੀ। ਸੋ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇਹ ਦੱਸਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਤਰ੍ਹਾਂ ਦਾ ਜਾਂ ਮਨ ਦੇ ਵਿੱਚ ਕੋਈ ਡਾਊਟ ਰਹਿ ਜਾਏਗਾ, ਤੁਹਾਨੂੰ ਪ੍ਰੋਪਰਲੀ ਤਰੀਕੇ ਨਾਲ ਤੁਸੀਂ ਸਿੱਖ ਜਾਓਗੇ ਜੀ। ਆਓ ਜੀ, ਆਪਾਂ ਹੁਣ ਚੱਲਦੇ ਹਾਂ ਕੰਪਿਊਟਰ ਦੀ ਸਕਰੀਨ ਦੇ ਉੱਤੇ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਤੁਸੀਂ ਆਪਣਾ ਇੱਕ Chrome ਦੇ ਉੱਪਰ ਜਾਣਾ। Chrome ਦੇ ਉੱਪਰ ਜਾ ਕੇ ਤੁਸੀਂ ਇੱਥੇ ਲਿਖਣਾ ਵਾ ਨਿਊ ਕ੍ਰੀਏਟ, ਤੁਸੀਂ ਲਿਖਣਾ create create a new new Gmail account. ਆ ਆ ਗਿਆ ਦੇਖੋ, create a new Gmail account. ਤੁਸੀਂ ਇੱਥੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਪਹਿਲੀ ਆਪਸ਼ਨ ਆਏਗੀ ਕ੍ਰੀਏਟ ਏ ਜੀਮੇਲ ਅਕਾਊਂਟ, ਤੁਸੀਂ ਇਸ ਤੇ ਕਲਿੱਕ ਕਰ ਲੈਣਾ। ਕਿਉਂਕਿ ਦੇਖੋ, YouTube channel ਬਣਾਉਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਆਪਣਾ ਇੱਕ ਸਾਨੂੰ ਇੱਕ ਜੀਮੇਲ ਅਕਾਊਂਟ ਸਾਡਾ ਹੋਣਾ ਬਹੁਤ ਜ਼ਰੂਰੀ ਆ, ਤਾਂ ਆਪਾਂ ਉਹਦੇ ਪਹਿਲਾਂ ਆਪਾਂ ਜੀਮੇਲ ਅਕਾਊਂਟ ਬਣਾਵਾਂਗੇ। ਤੁਸੀਂ ਇੱਥੇ ਕ੍ਰੀਏਟ ਐਨ ਅਕਾਊਂਟ ਲਿਖਿਆ, ਤੁਸੀਂ ਇੱਥੇ ਕਲਿੱਕ ਕਰ ਲੈਣਾ ਜੀ। ਹੁਣ ਦੇਖੋ ਤੁਹਾਡੇ ਸਾਹਮਣੇ ਇਦਾਂ ਦਾ ਕੋਈ ਇੰਟਰਫੇਸ ਖੁੱਲ੍ਹਣ ਨੂੰ ਹੋਊਗਾ। ਇੱਥੇ ਲਿਖਿਆ ਵਾ ਕ੍ਰੀਏਟ ਏ ਅਕਾਊਂਟ ਆ, ਨੀਚੇ ਦੇਖੋ ਇੱਥੇ ਲਿਖਿਆ ਹੋਇਆ ਕ੍ਰੀਏਟ ਏ ਅਕਾਊਂਟ ਆ ਥਾਂ ਤੇ ਆ ਦੇਖੋ ਜੀ ਲਿਖਿਆ ਕ੍ਰੀਏਟ ਏ ਅਕਾਊਂਟ। ਆਪਾਂ ਇੱਥੇ ਆਪਾਂ ਕਲਿੱਕ ਕਰਾਂਗੇ। ਆਪਾਂ ਇਸ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਲਈ ਆ ਤਿੰਨ ਆਪਸ਼ਨ ਆਉਣਗੀਆਂ ਤੁਹਾਨੂੰ, my for my personal use, for my child ਜਾਂ ਫਿਰ ਫੋਰ my business. ਆਪਾਂ ਲਿਖਣਾ ਵਾ ਇੱਥੇ ਫੋਰ my personal use, ਆਪਾਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਜੋ ਵੀ ਤੁਸੀਂ ਆਪਣੇ ਜੀਮੇਲ ਦਾ ਅਕਾਊਂਟ ਦੇਣਾ ਚਾਹੁੰਦੇ ਹੋ ਤੁਸੀਂ ਉਹ ਦੇ ਸਕਦੇ ਹੋ। ਮੈਂ ਦੇ ਦਿੰਦਾ ਵਾ ਇੱਥੇ ਗੇਮਿੰਗ, ਮੈਂ ਗੇਮਿੰਗ ਦੇ ਦਿੰਦਾ ਗੇਮਿੰਗ, ਠੀਕ ਹੈ ਜੀ। ਇੱਥੇ ਲਾਸਟ ਨਾਮ ਦੇ ਦਿੰਦੇ ਜੀ ਆਪਾਂ, ਤੇ ਆਪਾਂ ਦੇ ਦਿੰਦੇ ਹਾਂ ਗੇਮ, ਇੱਥੇ ਗੇਮ ਦੇ ਦਿੰਦੇ ਹਾਂ, ਠੀਕ ਹੈ ਜੀ। ਆਪਾਂ ਇਹਨੂੰ ਨੈਕਸਟ ਕਰ ਦਿੰਦੇ ਹਾਂ। ਨੈਕਸਟ ਕਰਨ ਤੋਂ ਬਾਅਦ ਇੱਥੇ ਤੁਹਾਡੀ ਜਿਹੜੀ ਡੇਟ ਆਫ ਬਰਥ ਵਗੈਰਾ ਤੁਸੀਂ ਉਹ ਪੁੱਛੇਗਾ, ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਡੀ ਡੇਟ ਆਫ ਬਰਥ ਆ ਤੁਸੀਂ ਉਹ ਭਰ ਦੇਣੀ ਆ। ਮੈਂ ਇੱਥੇ ਸਤੰਬਰ ਪੰਦਰਾਂ ਇੱਥੇ ਮੈਂ ਭਰ ਦਿੰਦਾ ਦਸ ਸਤੰਬਰ, ਠੀਕ ਹੈ ਜੀ। ਈਅਰ ਉੱਨੀ ਸੌ ਇਕਾਨਵੇਂ ਜਾਂ ਉੱਨੀ ਸੌ ਤੁਸੀਂ ਬਾਨਵੇਂ ਕੁਛ ਵੀ ਭਰ ਸਕਦੇ ਹੋ, ਮੈਂ ਇੱਥੇ ਉੱਨੀ ਸੌ ਬਾਨਵੇਂ ਭਰ ਦਿੰਦਾ ਜੀ। ਉਸ ਤੋਂ ਬਾਅਦ ਜੈਂਡਰ ਪੁੱਛੇਗਾ, ਅਗਰ ਤੁਸੀਂ ਫੀਮੇਲ ਹੋ ਫੀਮੇਲ ਭਰ ਦਿਓ, ਮੇਲ ਭਰ ਸਕਦੇ ਹੋ, ਠੀਕ ਹੈ ਜੀ। ਤਾਂ ਫਿਰ ਮੈਂ ਇੱਥੇ ਮੇਲ ਭਰ ਦਿੰਦਾ ਜੀ। ਇਸ ਤੋਂ ਬਾਅਦ ਤੁਸੀਂ ਇੱਥੇ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਇੱਥੇ ਤੁਸੀਂ ਆਪਣਾ ਯੂਜ਼ਰ ਨਾਮ ਤੁਸੀਂ ਭਰ ਦੇਣਾ, ਜਿੱਥੇ ਮੈਂ ਮੈਂ ਇੱਥੇ ਰੱਖਦਾ ਵਾਂ game game zero one at the rate Gmail dot com ਹੋਏਗੀ ਜੀ ਮੇਰੀ, ਠੀਕ ਹੈ। ਇਹਨੂੰ ਮੈਂ ਨੈਕਸਟ ਕਰ ਦੇਣਾ। ਇਹ ਕਹਿ ਰਿਹਾ ਵੀ ਆਲਰੇਡੀ ਇਹ ਹੈਗਾ ਵਾ, ਇਹ ਮੈਨੂੰ ਸੁਜੈਸਟ ਕਰਦਾ ਵਾ ਵੀ ਤੁਸੀਂ ਇਹ ਰੱਖ ਲਓ, ਪਰ ਮੈਨੂੰ ਵਧੀਆ ਨਹੀਂ ਲੱਗਦੀ ਜੀ। ਮੈਂ ਇੱਥੇ ਹੋਰ ਕੁਛ ਰੱਖ ਲੈਂਦਾ। ਮੈਂ ਇੱਥੇ ਰੱਖ ਲੈਂਦਾ Saroay game, S A R O A Y Saroay G A game, Saroay game ਰੱਖ ਲੈਂਦਾ ਜੀ ਮੈਂ ਇੱਥੇ। ਤਾਂ ਇਹਨੂੰ ਮੈਂ ਨੈਕਸਟ ਕਰ ਦਿੰਦਾ ਵਾਂ। ਆਹ ਦੇਖੋ ਇਹ ਨਾਮ ਕਿਸੇ ਕੋਲ ਹੈ ਨਹੀਂ, ਤਾਂ ਇਹ ਆਹ ਆਪਾਂ ਨੂੰ ਮਿਲ ਗਿਆ। ਆਪਾਂ ਕੀ ਕਰਨਾ ਵਾ, ਇਸ ਤੋਂ ਬਾਅਦ ਤੁਸੀਂ ਪਾਸਵਰਡ ਰੱਖਣਾ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਸਟਰੋਂਗ ਜਿਹਾ ਪਾਸਵਰਡ ਤੁਸੀਂ ਰੱਖ ਸਕਦੇ ਹੋ ਜੀ, ਠੀਕ ਹੈ ਜੀ। ਮੈਂ ਇੱਥੇ ਪਾਸਵਰਡ ਰੱਖ ਰਿਹਾ ਵਾਂ ਆਪਣਾ, ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਆਪਣਾ ਪਾਸਵਰਡ ਰੱਖਣਾ ਜੀ। ਇਹ ਮੈਂ ਆਪਣਾ ਪਾਸਵਰਡ ਰੱਖ ਲਿਆ। ਫਿਰ ਤੁਸੀਂ ਇੱਥੋਂ ਕਰ ਦੇਣਾ ਨੈਕਸਟ, ਠੀਕ ਹੈ ਜੀ। ਇੱਥੇ ਤੁਸੀਂ ਆਪਣਾ ਫੋਨ ਨੰਬਰ ਭਰ ਦੇਣਾ, ਜਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜਾਂ ਭਰ ਵੀ ਸਕਦੇ ਹੋ। ਮੈਂ ਇੱਥੇ ਆਪਣਾ ਫੋਨ ਨੰਬਰ ਹੈ ਜਿਹੜਾ ਜੀ, ਉਹ ਫੋਨ ਨੰਬਰ ਮੈਂ ਇੱਥੇ ਭਰ ਦਿੰਦਾ ਜੀ, ਸੌ ਚੁਹੱਤਰ ਛੱਬੀ ਦੋ ਸੌ ਇਕਵੰਜਾ। ਤੁਸੀਂ ਇਹ ਭਰ ਕੇ ਤੁਸੀਂ ਇਹਨੂੰ ਅੱਗੇ ਲੈ ਕੇ ਜਾਣਾ ਜੀ। ਉਸ ਤੋਂ ਬਾਅਦ ਇਹ ਤੁਹਾਡੇ ਇੱਕ ਫੋਨ ਦੇ ਉੱਤੇ ਤੁਹਾਡੇ ਇਹ ਤੁਹਾਡੇ ਫੋਨ ਦੇ ਉੱਤੇ ਇੱਕ ਤੁਹਾਨੂੰ ਇੱਕ ਮੈਸੇਜ ਭੇਜੇਗਾ, ਟੈਕਸਟ ਮੈਸੇਜ ਭੇਜੇਗਾ, ਤੁਸੀਂ ਉਹਦੀ ਵੇਟ ਕਰਨੀ ਆ ਥੋੜ੍ਹੀ ਜਿਹੀ ਦੇਰ ਤੱਕ। ਤੁਹਾਡੇ ਦੇਖੋ ਵੀਹ ਸੈਕਿੰਡ ਥੱਲੇ ਸ਼ੋਅ ਹੁੰਦਾ ਪਿਆ ਵਾ, ਤੁਸੀਂ ਇੱਥੇ ਕੁਝ ਸੈਕਿੰਡ ਤੁਹਾਨੂੰ ਵੀਹ ਸੈਕਿੰਡ ਦੇ ਵਿੱਚ ਵਿੱਚ ਤੁਹਾਨੂੰ ਇੱਥੇ ਭੇਜ ਦਿਆ। ਦੇਖੋ ਮੇਰੇ ਕੋਲ ਓ ਟੀ ਪੀ ਆ ਚੁੱਕਿਆ ਵਾ, ਇੱਥੇ ਹੈਗਾ ਪੈਂਤੀ ਅਠਵੰਜਾ ਸਤਾਰਾਂ। ਮੈਂ ਇੱਥੇ ਭਰ ਦੇਣਾ ਪੈਂਤੀ ਪੈਂਤੀ ਅਠਵੰਜਾ ਸਤਾਰਾਂ, ਭਰ ਕੇ ਮੈਂ ਨੈਕਸਟ ਕਰ ਦੇਣਾ, ਠੀਕ ਹੈ ਜੀ। ਨੈਕਸਟ ਕਰਨ ਤੋਂ ਬਾਅਦ ਇੱਥੇ ਆ ਗਿਆ ਰਿਕਵਰੀ ਈਮੇਲ, ਤੁਸੀਂ ਕੋਈ ਵੀ ਰਿਕਵਰੀ ਈਮੇਲ ਦੇ ਸਕਦੇ ਹੋ। ਮੈਂ ਇੱਥੇ ਭਰ ਦਿੰਦਾ ਵਾਂ ਤੇ ਆਪਣੀ ਈਮੇਲ I D ਭਰ ਦੇਣਾ ਇੱਕ A P D H A dhaba at the rate Gmail dot C O M. ਤੁਸੀਂ ਰਿਕਵਰੀ ਈਮੇਲ ਕੋਈ ਵੀ ਤੁਸੀਂ ਪਾ ਦੇਣੀ ਹੈ, ਜਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜਾਂ ਨੈਕਸਟ ਕਰ ਦਿਓ। ਮੈਂ ਸਕਿਪ ਕਰ ਦਿੰਦਾ ਵਾਂ।
ਆਹ ਤੁਹਾਡਾ ਫੋਨ ਨੰਬਰ ਸ਼ੋਅ ਕਰਤਾ ਜੀ ਇੱਥੇ। ਆਹ ਤੁਹਾਡੀ ਜਿਹੜੀ ਈਮੇਲ ਆਈਡੀ ਆ ਉਹ ਇੱਥੇ ਹੋ ਚੁੱਕੀ ਹੈ ਜੀ। ਠੀਕ ਹੈ ਜੀ, Saroay game at the rate Gmail dot com ਇਹ ਹੋ ਗਿਆ। ਨੈਕਸਟ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਨੀਚੇ ਜਾਣਾ ਵਾ, ਇਹਦੀ I agree ਤੇ ਤੁਸੀਂ ਕਲਿੱਕ ਕਰ ਦੇਣਾ। ਇਹ ਤੁਹਾਡਾ ਹੋ ਗਿਆ ਜੀ ਜੀਮੇਲ ਅਕਾਊਂਟ ਆ ਜਿਹੜਾ ਉਹ ਤੁਹਾਡਾ ਰੈਡੀ ਹੋ ਗਿਆ। ਹੁਣ ਆਪਾਂ ਕਰਾਂਗੇ YouTube channel. ਤੁਸੀਂ YouTube channel ਹੁਣ ਕਿਵੇਂ ਬਣਾਉਣਾ ਵਾ? ਤੁਸੀਂ ਕੀ ਕਰਨਾ, ਦੇਖੋ ਤੁਹਾਡੀ ਜੀਮੇਲ ਅਕਾਊਂਟ ਇਹ ਬਣ ਕੇ ਰਿਹਾ ਹੋ ਗਿਆ। ਹੁਣ ਆਪਾਂ ਅਗਲੀ ਨਿਊ ਟੈਬ ਦੇ ਵਿੱਚ ਜਾਣਾ ਵਾ। ਨਿਊ ਟੈਬ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਇੱਥੇ ਕਿ YouTube ਦੇ ਉੱਤੇ ਕਲਿੱਕ ਕਰ ਦੇਣਾ। ਆਪਾਂ ਇੱਥੇ ਲਿਖਾਂਗੇ YouTube, YouTube dot com ਲਿਖਾਂਗੇ ਆਪਾਂ, YouTube dot com, YouTube dot com ਲਿਖਾਂਗੇ ਤਾਂ ਇੱਥੇ ਪਹਿਲੀ ਹੀ ਆਪਸ਼ਨ ਆ ਜਾਏਗੀ। ਆਪਾਂ ਉਹ ਆਪਸ਼ਨ ਤੇ ਆਪਾਂ ਕਲਿੱਕ ਕਰਕੇ ਆਪਣਾ ਜਿਹੜਾ YouTube channel ਉਹ ਓਪਨ ਕਰ ਲੈਣਾ। ਆਹ ਦੇਖੋ ਜੀ, ਤੁਹਾਡਾ ਚੈਨਲ ਆ ਜਿਹੜਾ ਓਪਨ ਹੋ ਗਿਆ। ਜੋ ਵੀ ਜਿਹਦੇ ਨਾਲ ਤੁਸੀਂ ਈਮੇਲ ਆਈਡੀ ਬਣਾਈ ਸੀ, ਆਹ ਦੇਖੋ ਸਾਈਡ ਦੇ ਉੱਤੇ, ਦੇਖੋ ਸਾਈਡ ਦੇ ਉੱਤੇ ਤੁਹਾਨੂੰ ਉਹ ਲੋਗੋ ਤੁਹਾਨੂੰ ਇਹ ਸ਼ੋਅ ਕਰਨ ਲੱਗ ਗਿਆ। ਆਹ ਲੋਗੋ ਦੇਖੋ ਤੁਹਾਡਾ ਜੀਮੇਲ ਦੇ ਉੱਤੇ ਸ਼ੋਅ ਕਰਨ ਲੱਗ ਗਿਆ। ਹੁਣ ਯਾਨੀ ਕਿ ਇਹ ਆਪਣਾ ਚੈਨਲ ਬਣ ਗਿਆ। ਆਪਾਂ ਹੁਣ ਇਹਦੀ ਸੈਟਿੰਗ ਕਿਵੇਂ ਕਰਨੀ? ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਲਿਖਿਆ ਵਾ ਕ੍ਰੀਏਟ ਅ ਚੈਨਲ, ਤੁਸੀਂ ਕ੍ਰੀਏਟ ਅ ਚੈਨਲ ਕਰਨਾ। ਆਹ ਦੇਖੋ ਇੱਥੇ ਆ ਗਿਆ gaming game Saroay at the rate Gmail dot com, ਉਹੀ ਮੇਰੀ ਈਮੇਲ ਆਈਡੀ ਹੈਗੀ ਹੈ। ਤੁਸੀਂ ਇੱਥੇ ਕ੍ਰੀਏਟ ਏ ਚੈਨਲ ਤੇ ਤੁਸੀਂ ਕਲਿੱਕ ਕਰ ਦੇਣਾ ਜੀ। ਹੁਣ ਜਿਹੜੀ ਇਹਦੀ ਸੈਟਿੰਗ ਆਪਾਂ ਇਹਦੀ ਸਾਰੀ ਸੈਟਿੰਗ ਕਰਨੀ। ਇੱਥੇ ਲਿਖਿਆ ਅਪਲੋਡ ਏ ਪਿਕਚਰ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਤੁਸੀਂ ਆਪਣੀ ਜਿਹੜੀ ਪਿਕਚਰ ਆ ਤੁਸੀਂ ਉਹ ਇੱਥੇ ਤੁਸੀਂ ਆਪਣੀ ਅਪਲੋਡ ਕਰ ਦੇਣੀ। ਜਦੋਂ ਅਪਲੋਡ ਕਰੋਗੇ, ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਸਿੱਧਾ ਗੈਲਰੀ ਦੇ ਵਿੱਚ ਲੈ ਜਾਏਗਾ। ਮੰਨ ਕੇ ਚੱਲੋ ਤੁਸੀਂ ਕੋਈ ਵੀ ਤੁਸੀਂ ਫੋਟੋ ਇੱਥੇ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਜਿਹੜੀ ਕੋਈ ਵੀ ਤੁਸੀਂ ਫੋਟੋ ਆਪਣੀ ਇੱਥੇ ਇੱਕ ਲਗਾ ਸਕਦੇ ਹੋ। ਮੰਨ ਲਓ ਮੇਰੇ ਕੋਲ ਆਹ ਫੋਟੋ ਆ ਮੇਰੀ, ਮੈਂ ਇਹਨੂੰ ਇੱਥੇ ਲਗਾਉਣਾ ਚਾਹੁੰਦਾ, ਮੈਂ ਓਪਨ ਕਰਾਂਗਾ, ਆਹ ਮੇਰੀ ਫੋਟੋ ਇੱਥੇ ਮੈਨੂੰ ਇਹਨੇ ਸ਼ੋਅ ਕਰਤੀ ਹੈ ਜੀ। ਮੈਂ ਇਹ ਫੋਟੋ ਆਪਣੀ ਇੱਥੇ ਲਗਾ ਦਿੱਤੀ ਹੈ। ਦੇਖੋ ਮੇਰੀ ਫੋਟੋ ਇੱਥੇ ਸ਼ੋਅ ਹੋਣ ਲੱਗੀ। ਤੁਸੀਂ ਆਪਣੀ ਫੋਟੋ ਲਗਾ ਸਕਦੇ ਹੋ ਇੱਥੇ, ਜਾਂ ਆਪਣਾ ਤੁਸੀਂ ਕੋਈ ਲੋਗੋ ਬਣਾ ਕੇ ਲਗਾਓ। ਮੈਂ ਤਾਂ ਵੈਸੇ ਤੁਹਾਨੂੰ ਇਹੀ ਕਹੂੰਗਾ, ਇਹ ਮੈਂ ਤੁਹਾਨੂੰ ਫੋਟੋ ਵੇਸ ਲਾ ਕੇ ਦਿਖਾਈ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣਾ ਇੱਕ ਵਧੀਆ ਜਿਹਾ ਲੋਗੋ ਬਣਾਓ, ਵਧੀਆ ਜਿਹਾ ਲੋਗੋ ਬਣਾ ਕੇ ਆਪਣੇ ਚੈਨਲ ਦੇ ਰਿਗਾਰਡਿੰਗ ਉਹ ਲਗਾਓ, ਕਿਉਂਕਿ ਲੋਗੋ ਬਹੁਤ ਅੱਛਾ ਲੱਗਦਾ ਵਾ। ਇੱਥੇ ਆ ਗਿਆ ਗੇਮਿੰਗ ਗੇਮ। ਜੋ ਤੁਸੀਂ ਆਪਣੇ ਚੈਨਲ ਦਾ ਨਾਮ ਰੱਖਣਾ ਚਾਹੁੰਦੇ ਹੋ, ਜਿਸ ਦਾ ਵੀ ਮੰਨ ਲਓ ਤੁਸੀਂ ਟੈਕ ਦੇ ਰਿਗਾਰਡਿੰਗ ਤੁਸੀਂ ਬਣਾਉਂਦੇ ਹੋ ਜਾਂ ਕੋਈ ਹੋਰ ਤੁਸੀਂ, ਜਾਂ ਤੁਸੀਂ ਗੇਮ ਖੇਡਦੇ ਹੋ, ਉੱਦਾਂ ਦਾ ਤੁਸੀਂ ਨਾਮ ਰੱਖਣਾ, ਜੋ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਤੁਸੀਂ ਇੱਥੇ ਭਰ ਦੇਣਾ। ਮੈਂ ਇੱਥੇ ਲਿਖ ਦੇਣਾ ਸਰੋਏ ਗੇਮ ਲਿਖ ਦੇਣਾ, S A R O A Y Saroay game game Saroay gaming ਕਰ ਦੇਣਾ, G A M I N G Saroay gaming ਕਰਤਾ ਜੀ ਮੈਂ। ਠੀਕ ਹੈ ਜੀ, ਮੈਂ ਸਰੋਏ ਗੇਮਿੰਗ ਕਰਤਾ ਇੱਥੇ ਜੀ। ਆ ਹੋ ਗਿਆ, ਆ ਦੇਖੋ ਹੋ ਗਿਆ। ਇੱਥੇ ਆ ਗਿਆ ਮੇਰੇ ਕੋਲ ਐਟ the rate Saroay gaming. ਆ ਗਿਆ ਹੈਂਡਲ। ਹੈਂਡਲ ਦਾ ਕੀ ਮਤਲਬ ਹੁੰਦਾ? ਹੈਂਡਲ ਦਾ ਮਤਲਬ ਹੁੰਦਾ ਵੀ ਮੰਨ ਕੇ ਚੱਲੋ ਤੁਸੀਂ ਇੱਕ YouTube ਦਾ ਲਿੰਕ ਹੁੰਦਾ ਵਾ, ਅਗਰ ਤੁਸੀਂ ਇਹਨੂੰ ਕਿਸੇ ਨੂੰ ਸ਼ੇਅਰ ਕਰੋਗੇ ਤਾਂ ਉਹ ਮਤਲਬ ਵੀ ਤੁਹਾਡਾ ਲਿੰਕ ਬਹੁਤ ਵੱਡਾ ਹੁੰਦਾ ਵਾ। ਤਾਂ ਤੁਸੀਂ ਕੀ ਕਰਨਾ, ਸਿਰਫ ਐਟ the rate Saroay gaming ਤੁਸੀਂ ਕਰਕੇ ਤੁਸੀਂ ਉਹਨੂੰ ਭੇਜੋਗੇ ਤਾਂ ਤੁਹਾਡਾ ਚੈਨਲ ਸਿੱਧਾ ਆਟੋਮੈਟਿਕ ਹੀ ਸਰਚ ਆਪਸ਼ਨ ਦੇ ਵਿੱਚ ਆ ਜਾਏਗਾ। ਅਗਰ ਤੁਸੀਂ ਇਹਨੂੰ ਚੇਂਜ ਕਰਨਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰਕੇ ਇਹਨੂੰ ਚੇਂਜ ਵੀ ਕਰ ਸਕਦੇ ਹੋ। ਅਗਰ ਨਹੀਂ ਕਰਨਾ ਚਾਹੁੰਦੇ ਤਾਂ ਰਹਿਣ ਦਿਓ। ਮੈਨੂੰ ਇਹੀ ਬਹੁਤ ਵਧੀਆ ਲੱਗਦਾ, ਮੈਂ ਇਹਨੂੰ ਇਹੀ ਰੱਖਾਂਗਾ। ਇੱਥੇ ਲਿਖਿਆ ਕ੍ਰੀਏਟ ਅ ਚੈਨਲ, ਇਹ ਤਾਂ ਕ੍ਰੀਏਟ ਅ ਚੈਨਲ ਹੋ ਜਾਏਗਾ ਜੀ। ਤੁਸੀਂ ਇਹਨੂੰ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਦੇਖੋ ਇਹ ਤੁਹਾਡਾ ਚੈਨਲ ਆ ਜਿਹੜਾ ਸਾਰਾ ਬਣ ਕੇ ਰੈਡੀ ਹੋ ਗਿਆ। ਹੁਣ ਇਹਦੀ ਜਿਹੜੀ ਹੋਰ ਸੈਟਿੰਗ ਆ ਉਹ ਕਿਵੇਂ ਕਰਨੀ ਆ ਉਹ ਤੁਹਾਨੂੰ ਮੈਂ ਅੱਗੇ ਦੱਸਦਾ ਵਾਂ ਪੂਰੀ ਡਿਟੇਲ ਦੇ ਵਿੱਚ, ਸੋ ਵੀਡੀਓ ਨਾਲ ਬਣੇ ਰਹੋ। ਦੇਖੋ ਆਹ ਪੂਰਾ ਬਣ ਕੇ ਦੇਖੋ ਮੇਰਾ ਚੈਨਲ ਰੈਡੀ ਹੋ ਗਿਆ। ਆਹ ਥੱਲੇ ਦੇਖੋ ਮੈਂ ਹਜੇ ਤੱਕ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਹੈਗੀ, ਤਾਂ ਕਰਕੇ ਇਹ ਇਸ ਤਰ੍ਹਾਂ ਦਾ ਸ਼ੋਅ ਕਰਦਾ ਪਿਆ ਵਾ। ਇੱਥੇ ਲਿਖਿਆ ਕਸਟਮਾਈਜ਼ ਚੈਨਲ, ਮੈਨੇਜ ਵੀਡੀਓਜ਼। ਆਪਾਂ ਕੀ ਕਰਨਾ, ਕਸਟਮਾਈਜ਼ ਚੈਨਲ ਤੇ ਆਪਾਂ ਕਲਿੱਕ ਕਰ ਦੇਣਾ ਜੀ। ਕਲਿੱਕ ਕਰਨ ਤੋਂ ਬਾਅਦ ਇੱਕ ਨਵੀਂ ਟੈਬ ਓਪਨ ਹੋ ਜਾਏਗੀ। ਅਗਰ ਤੁਸੀਂ ਫੋਨ ਦੇ ਵਿੱਚ ਚਲਾ ਰਹੇ ਹੋ ਤਾਂ ਤੁਸੀਂ ਇਹਨੂੰ ਡੈਸਕਟਾਪ ਮੋਡ ਦੇ ਵਿੱਚ ਲਿਆਉਣਾ ਵਾ। ਇੱਥੇ ਲਿਖਿਆ ਕੰਟੀਨਿਊ, ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੇਣਾ। ਇਹਨੂੰ ਕਲੋਜ਼ ਕਰ ਦਿਓ ਜੀ ਤੁਸੀਂ, ਇਹਨੂੰ ਵੀ ਕਲੋਜ਼ ਕਰ ਦਿਓ। ਇਹ ਤੁਹਾਨੂੰ ਸਾਰੀ ਦੱਸਣ ਲੱਗਾ ਲੇਆਊਟ। ਹੁਣ ਇਹ ਦੱਸਦੇ ਆਪਾਂ ਲੇਆਊਟ। ਜਦੋਂ ਤੁਹਾਡੀ ਵੀਡੀਓ ਦਾ ਕੋਈ ਟਾਈਟਲ ਹੋਏਗਾ, ਜਿਵੇਂ ਆਪਾਂ ਫਿਲਮਾਂ ਦਾ ਤੁਸੀਂ ਟ੍ਰੇਲਰ ਦੇਖਦੇ ਹੋਵੋਗੇ ਨਾ, ਫਿਲਮਾਂ ਦਾ ਟ੍ਰੇਲਰ ਕਿੰਨਾ ਸੋਹਣਾ ਹੁੰਦਾ ਵਾ, ਵੀ ਲੋਕ ਟ੍ਰੇਲਰ ਦੇਖ ਕੇ ਕਹਿੰਦੇ ਵੀ ਯਾਰ ਇਹ ਫਿਲਮ ਅਸੀਂ ਦੇਖਣ ਜਾਣਾ ਹੀ ਜਾਣਾ ਵਾ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਇੱਕ ਵੀਡੀਓ ਬਣਾ ਲੈਣਾ ਵਾ, ਟ੍ਰੇਲਰ ਜਾਂ ਜਾਣੀ ਕਿ ਦੋ ਤਿੰਨ ਮਿੰਟ ਦਾ ਜਾਂ ਇੱਕ ਮਿੰਟ ਤੱਕ ਦਾ ਤੁਸੀਂ ਵਧੀਆ ਜਿਹਾ ਬਣਾ ਲੈਣਾ, ਉਹਨੂੰ ਤੁਸੀਂ ਇੱਥੇ ਐਡ ਕਰ ਦੇਣਾ। ਜਦੋਂ ਐਡ ਦੀ ਆਪਸ਼ਨ ਆਏਗੀ, ਤੁਸੀਂ ਇੱਥੇ ਤੁਹਾਨੂੰ ਇੱਥੇ ਵੀਡੀਓ ਸ਼ੋਅ ਕਰਨ ਲੱਗ ਜਾਏਗਾ। ਉਹ ਵੀਡੀਓ ਤੇ ਕਲਿੱਕ ਕਰਕੇ ਤੁਸੀਂ ਇੱਥੇ ਉਹਨੂੰ ਐਡ ਕਰ ਲੈਣਾ ਜੀ। ਇਸੇ ਤਰ੍ਹਾਂ ਤੁਸੀਂ ਉੱਥੇ ਦੂਸਰੀ ਵੀਡੀਓ ਜਿਹੜੀ ਤੁਹਾਡੀ ਟੌਪ ਦੀ ਵਧੀਆ ਹੋਊਗੀ, ਉਹਨੂੰ ਐਡ ਕਰ ਲੈਣਾ। ਫਿਰ ਤੁਸੀਂ ਆ ਜਾਓ ਬ੍ਰਾਂਡਿੰਗ ਦੇ ਉੱਤੇ ਆ ਜਾਓ। ਬ੍ਰਾਂਡਿੰਗ ਦੇ ਉੱਤੇ ਦੇਖੋ ਜੀ, ਇਹ ਸ਼ੋਅ ਕਰਦਾ ਪਿਆ ਵਾ ਤੁਹਾਡਾ, ਮਤਲਬ ਜਿਹੜੀ ਫੋਟੋ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਤਾਂ ਚੇਂਜ ਵੀ ਹੋ ਜਾਏਗੀ, ਅਗਰ ਤੁਸੀਂ ਇਸ ਨੂੰ ਹਟਾਉਣਾ ਚਾਹੁੰਦੇ ਹੋ ਹਟਾ ਵੀ ਸਕਦੇ ਹੋ। ਹੁਣ ਆ ਗਿਆ ਇਹ ਬੈਨਰ ਇਮੇਜ। ਤੁਹਾਨੂੰ ਇੱਥੇ ਇੱਕ ਬੈਨਰ ਵੀ ਲਗਾਉਣਾ ਪਏਗਾ ਅਗਰ ਤੁਹਾਡੇ ਕੋਲ ਕੋਈ ਬੈਨਰ ਹੈਗਾ ਵਾ। ਅਗਰ ਤੁਹਾਨੂੰ ਬੈਨਰ ਨਹੀਂ ਬਣਾਉਣਾ ਆਉਂਦਾ ਤਾਂ ਪਲੀਜ਼ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਆਪਣਾ ਬੈਨਰ ਕਿਵੇਂ ਬਣਾ ਸਕਦੇ ਹੋ। ਬੈਨਰ ਬਣਾ ਕੇ ਤੁਸੀਂ ਇੱਥੇ ਅਪਲੋਡ ਕਰਨਾ। ਜਦੋਂ ਅਪਲੋਡ ਕਰੋਗੇ, ਦੇਖੋ ਤਿੰਨ ਚੀਜ਼ਾਂ ਦਿਖਾ ਰਿਹਾ। ਅਗਰ ਕੋਈ ਕੰਪਿਊਟਰ ਦੇ ਵਿੱਚ ਤੁਹਾਡਾ ਬੈਨਰ ਦੇਖੇਗਾ ਤਾਂ ਇੱਥੇ ਬੈਕਗ੍ਰਾਉਂਡ ਦੇ ਵਿੱਚ ਇੱਦਾਂ ਦਾ ਲੱਗੇਗਾ, ਲੈਪਟਾਪ ਤੇ ਇੱਦਾਂ ਦਾ ਲੱਗੇਗਾ, ਮੋਬਾਈਲ ਫੋਨ ਦੇ ਵਿੱਚ ਇੱਦਾਂ ਦਾ ਲੱਗੇਗਾ। ਬਟ ਜਦੋਂ ਤੁਸੀਂ ਉਸ ਨੂੰ ਬਣਾਓਗੇ, ਜਿਹੜਾ ਉਹਦਾ ਸਾਈਜ਼ ਆ ਉਹ ਹੋਣਾ ਚਾਹੀਦਾ ਵਾ ਵੀਹ ਅਠਤਾਲੀ ਬਾਏ ਗਿਆਰਾਂ ਬਵੰਜਾ, ਛੇ ਐਮ ਬੀ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਉਹ ਜਦੋਂ ਬਣ ਗਿਆ, ਤੁਸੀਂ ਇੱਥੇ ਅਪਲੋਡ ਤੇ ਕਲਿੱਕ ਕਰਨਾ, ਉਹ ਵੀ ਅਪਲੋਡ ਹੋ ਜਾਏਗਾ। ਉਹਦੇ ਨਾਲ ਤੁਹਾਡਾ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਵਾ। ਇੱਥੇ ਲਿਖਿਆ ਵਾ ਅਪਲੋਡ। ਇੱਥੇ ਮਤਲਬ ਤੁਸੀਂ ਲਿਖ ਦਿਓ ਵੀ ਸਬਸਕ੍ਰਾਈਬਰ ਦਾ ਕੋਈ ਵੀ ਤੁਸੀਂ ਬਟਨ ਲਗਾਉਣਾ ਚਾਹੁੰਦੇ ਹੋ, ਹਨਾ। ਜਿਵੇਂ ਮੰਨ ਲਓ ਮੇਰੇ ਕੋਲ ਇੱਕ ਸਬਸਕ੍ਰਾਈਬ ਦਾ ਬਟਨ ਪਿਆ ਵਾ, ਉਹ ਤੁਹਾਡੀ ਵੀਡੀਓ ਦੇ ਵਿੱਚ ਹਰੇਕ ਦੇ ਵਿੱਚ ਨਾ ਕੰਟੀਨਿਊ ਦਿਖੀ ਜਾਊਗਾ। ਬਹੁਤ ਜ਼ਰੂਰੀ ਆ ਲਗਾਉਣਾ, ਉਹਦੇ ਨਾਲ ਲੋਕ ਤੁਹਾਡੇ ਚੈਨਲ ਜਿਹੜਾ ਸਬਸਕ੍ਰਾਈਬ ਕਰਨਗੇ। ਮੈਂ ਇਹਨੂੰ ਇੱਥੇ ਕਲਿੱਕ ਕਰ ਦਿੰਦਾ ਵਾਂ। ਆਹ ਦੇਖੋ, ਇਦਾਂ ਦਾ ਸ਼ੋਅ ਹੋਏਗਾ, ਤੁਸੀਂ ਡਨ ਕਰ ਦਿਓ। ਆਹ ਦੇਖੋ, ਇੱਥੇ ਦੇਖੋ ਤੁਸੀਂ ਧਿਆਨ ਨਾਲ ਥੋੜ੍ਹਾ ਜਿਹਾ, ਇੱਥੇ ਤੁਹਾਨੂੰ ਸ਼ੋਅ ਕਰਨ ਲੱਗ ਗਿਆ ਇਹ। ਆਹ ਥਾਂ ਤੇ ਦੇਖੋ ਤੁਹਾਨੂੰ ਸ਼ੋਅ ਕਰਨ ਲੱਗ ਗਿਆ, ਆਹ ਥਾਂ ਦੇ ਉੱਪਰ ਆਹ ਦੇਖੋ ਇੱਥੇ ਤਾਂ ਸ਼ੋਅ ਹੋਣ ਲੱਗ ਗਿਆ। ਇਹ ਇੱਧਰ ਬਹੁਤ ਵਧੀਆ ਲੱਗਦਾ ਵਾ। ਤੇ ਤੁਸੀਂ ਹੁਣ ਕੀ ਕਰਨਾ ਵਾ, ਇਹਨੂੰ ਪਬਲਿਸ਼ ਕਰ ਦਿਓ। ਪਬਲਿਸ਼ ਕਰ ਦੇਣਾ, ਇਹ ਸੇਵ ਹੋ ਗਿਆ ਜੀ। ਠੀਕ ਹੈ ਜੀ। ਹੁਣ ਆਪਾਂ ਜਾਣਾ ਬੇਸਿਕ ਇਨਫੋਰਮੇਸ਼ਨ ਤੇ। ਬੇਸਿਕ ਇਨਫੋਰਮੇਸ਼ਨ ਦੇ ਵਿੱਚ ਆ ਗਏ ਆਪਾਂ। ਆਪਣਾ ਆਹ ਦੇਖੋ ਇੱਥੇ ਆ ਗਿਆ ਆਪਣਾ ਸਰੋਏ ਗੇਮਿੰਗ, ਆਪਣੇ ਚੈਨਲ ਦਾ ਨਾਮ ਆ, ਐਟ the rate Saroay ਆਪਣਾ ਜਿਹੜਾ ਹੈਂਡਲ ਆ ਉਹ ਆ ਗਿਆ। ਆ ਦੇਖੋ, ਜਦੋਂ ਵੀ ਮੇਰਾ ਕਿਸੇ ਨੂੰ ਮੈਂ ਲਿੰਕ ਭੇਜਾਂਗਾ, ਮੈਂ ਆ ਆਏਗਾ H double T P S dot one one W W dot YouTube dot com at the rate Saroay gaming gaming. ਠੀਕ ਹੈ ਜੀ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਮੈਨੂੰ ਹੋ ਸ਼ੋ ਹੋਏਗਾ, ਮੈਨੂੰ ਕਾਪੀ ਕਰਕੇ ਵੀ ਇਹਨੂੰ ਅੱਗੇ ਭੇਜ ਸਕਦਾ ਵਾਂ। ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਕੁਛ ਵੀ ਲਿਖ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਲਿਖਣਾ ਵਾ ਵੀ ਇਹ ਚੈਨਲ ਆ ਜਿਹੜਾ ਮੇਰਾ ਗੇਮਿੰਗ ਦੇ ਰਿਗਾਰਡਿੰਗ ਆ, ਵੀ ਇੱਥੇ ਮੈਂ ਆਪਣੀ ਜਿਹੜੀ ਆ ਵੀ ਮੈਂ ਗੇਮ ਦੀ ਵੀਡੀਓ ਪਾਇਆ ਕਰਾਂਗਾ। ਤੁਸੀਂ ਜੋ ਵੀ ਵੀਡੀਓ ਪਾਉਂਗੇ ਉਹਦੀ ਪੂਰੀ ਇਨਫੋਰਮੇਸ਼ਨ ਲਿਖ ਕੇ ਤੁਸੀਂ ਇਹਦੇ ਵਿੱਚ ਪਾ ਦੇਣੀ ਆ ਵੀ ਇਹ ਇਸ ਰਿਗਾਰਡਿੰਗ ਦੇ ਵਿੱਚ ਆ। ਆਹ ਤੁਹਾਡਾ ਚੈਨਲ ਦਾ ਯੂ ਆਰ ਐਲ ਹੋ ਗਿਆ ਜੀ, ਠੀਕ ਹੈ ਜੀ। ਅਗਰ ਤੁਸੀਂ ਤੋਂ ਹੋਰ ਵੀ ਕੋਈ YouTube channel ਚਲਾ ਰਹੇ ਹੋ ਜਾਂ ਨਹੀਂ ਚਲਾ ਰਹੇ ਹੋ, ਤਾਂ ਤੁਸੀਂ ਉਹਦਾ ਵੀ ਅਗਰ ਤੁਸੀਂ ਇੱਥੇ ਆਪਣਾ ਲਿੰਕ ਕਰਨਾ ਚਾਹੁੰਦੇ ਹੋ, ਐਡ ਇੱਥੇ ਲਿੰਕ ਕਰ ਸਕਦੇ ਹੋ। ਇਹ ਆ ਗਈ ਕੰਟੈਕਟ। ਮੰਨ ਲਓ ਤੁਹਾਡਾ ਚੈਨਲ ਕੱਲ੍ਹ ਨੂੰ ਵੱਡਾ ਹੋ ਜਾਂਦਾ ਵਾ, ਲੋਕ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਜਾਂ ਕੋਈ ਤੁਹਾਡੀ ਕੰਪਨੀ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੀ ਆ, ਤਾਂ ਤੁਸੀਂ ਕੀ ਕਰਨਾ, ਇੱਥੇ ਲਿਖਿਆ ਹੋਊਗਾ ਈਮੇਲ ਐਡਰੈਸ। ਤੁਸੀਂ ਇੱਥੇ ਆਪਣਾ ਕੋਈ ਵੀ ਈਮੇਲ ਜਿਹੜਾ ਅਨਦਰ ਈਮੇਲ ਆ ਜਿਹੜਾ ਉਹ ਤੁਸੀਂ ਇੱਥੇ ਦੇਣਾ ਵਾ। ਜਿਹੜੇ ਨਾਲ ਤੁਸੀਂ ਚੈਨਲ ਬਣਾਇਆ ਵਾ ਉਹ ਈਮੇਲ ਆਈਡੀ ਤੁਸੀਂ ਕਦੇ ਨਹੀਂ ਦੇਣੀ ਹੈਗੀ। ਇੱਥੇ ਤੁਸੀਂ ਉਹ ਈਮੇਲ ਆਈਡੀ ਦੇਣੀ ਆ ਜਿਹਦੇ ਨਾਲ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਣ, ਵੱਡੀ ਵੱਡੀ ਕੰਪਨੀਆਂ ਇੱਥੇ ਤੁਹਾਡੇ ਨਾਲ ਸੰਪਰਕ ਕਰ ਸਕਣ। ਇੱਥੇ ਤੁਸੀਂ ਉਹ ਈਮੇਲ ਐਡਰੈਸ ਦੇ ਕੇ ਵੀ ਤੁਸੀਂ ਇਸ ਨੂੰ ਸੇਵ ਕਰ ਦੇਣਾ ਜੀ, ਠੀਕ ਹੈ ਜੀ। ਸੇਵ ਕਰਨ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ ਵੀ ਇਹਦੀ ਕੀ ਆ। ਇੱਥੇ ਦੇਖੋ ਸੈਟਿੰਗ ਲਿਖਿਆ ਹੋਇਆ ਵਾ, ਆਪਾਂ ਆਹ ਸੈਟਿੰਗ ਦੇ ਉੱਤੇ ਜਾਣਾ ਵਾ। ਤੁਸੀਂ ਆਹ ਦੇਖੋ ਇੱਥੇ ਸੈਟਿੰਗ ਲਿਖਿਆ ਹੋਇਆ ਵਾ, ਆਹ ਸੈਟਿੰਗ ਦੇ ਉੱਪਰ ਆਪਾਂ ਜਾਣਾ ਵਾ। ਇਹਦੀ ਜਿਹੜੀ ਸੈਟਿੰਗ ਹੈ YouTube channel ਦੀ ਆਪਾਂ ਸਾਰੇ ਇੱਥੇ ਹੀ ਕਰਨੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਆ ਜਾਂਦੇ ਜਨਰਲ ਦੇ ਉੱਤੇ। ਜਨਰਲ ਦੇ ਉੱਪਰ ਦੇਖੋ ਇੱਥੇ ਲਿਖਿਆ currency U S dollar, U S D dollar. ਹਾਂ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਮਤਲਬ ਤੁਸੀਂ ਕੋਈ ਵੀ ਚੁਆਇਸ ਕਰ ਲਓ ਵੀ ਤੁਸੀਂ ਤੇ ਕਲਿੱਕ ਕਰ ਦਿਓ ਵੀ ਤੁਹਾਡੀ ਜਿਹੜੀ ਅਰਨਿੰਗ ਆ ਉਹ ਜ਼ਿਆਦਾ ਹੋਣੀ ਸ਼ੁਰੂ ਹੋ ਜਾਏਗੀ। ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਇੱਥੇ ਯੂ ਐਸ ਏ ਡਾਲਰ ਹੀ ਰਹਿਣ ਦੇਣਾ, ਇਹਨੂੰ ਤੁਸੀਂ ਬਿਲਕੁਲ ਨਹੀਂ ਛੇੜਨਾ। ਫਿਰ ਆਪਾਂ ਚੱਲਦੇ ਹਾਂ ਚੈਨਲ ਦੇ ਉੱਤੇ। ਚੈਨਲ ਦੇ ਉੱਤੇ ਆ ਜਾਓ, ਜਿਹੜੀ ਮੇਨ ਵੈਰੀ ਵੈਰੀ ਇੰਪੋਰਟੈਂਟ ਚੀਜ਼ ਆ ਉਹ ਇੱਥੇ ਆ। ਆ ਇੱਥੇ ਲਿਖਿਆ ਵਾ ਕੰਟਰੀ ਆਫ ਰੈਜ਼ੀਡੈਂਸ, ਤੁਸੀਂ ਇੱਥੇ ਕਲਿੱਕ ਕਰਨਾ ਵਾ ਤੁਹਾਡੀ ਕਿਹੜੀ ਕੰਟਰੀ ਆ। ਆਪਾਂ ਇੰਡੀਆ ਤੋਂ ਆ ਜੀ, ਆਪਾਂ ਇੱਥੇ ਇੰਡੀਆ ਰੱਖਾਂਗੇ। ਅਗਰ ਤੁਸੀਂ ਕਿਸੇ ਹੋਰ ਕੰਟਰੀ ਤੋਂ, ਇੰਗਲੈਂਡ ਤੋਂ, ਨਿਊਜ਼ੀਲੈਂਡ ਤੋਂ ਜਾਂ ਸ਼੍ਰੀਲੰਕਾ ਤੋਂ, ਕਿਸੇ ਵੀ ਤੁਸੀਂ ਜਗ੍ਹਾ ਤੋਂ ਹੈਗੇ ਹੋ, ਤਾਂ ਤੁਸੀਂ ਇੱਥੇ ਆਪਣੀ ਉਹ ਕੰਟਰੀ ਭਰਨੀ ਆ। ਅਸੀਂ ਇੰਡੀਆ ਤੋਂ ਆ, ਆਪਾਂ ਇੰਡੀਆ ਲਿਖਾਂਗੇ ਜੀ ਇੱਥੇ। ਹੁਣ ਇੱਥੇ ਆ ਗਿਆ ਕੀਵਰਡ, ਜਿਹੜੀ ਸਭ ਤੋਂ ਮੇਨ ਵਧੀਆ ਜ਼ਰੂਰੀ ਚੀਜ਼ ਆ ਜਿਹੜੀ ਆਪਾਂ ਇੱਥੇ ਕੀਵਰਡ ਆ। ਮੰਨ ਲਓ ਤੁਹਾਡਾ ਚੈਨਲ ਆ ਜਿਹੜਾ ਉਹ ਕਿਸ ਦੇ ਰਿਗਾਰਡਿੰਗ ਆ। ਤੁਹਾਡਾ ਜਿਹੜਾ ਚੈਨਲ ਆ ਤੁਸੀਂ ਟੈਕ ਦੀ ਵੀਡੀਓ ਬਣਾਉਂਦੇ ਹੋ ਜਾਂ ਕੁਕਿੰਗ ਦੀ ਵੀਡੀਓ ਬਣਾਉਂਦੇ ਹੋ। ਅਗਰ ਤੁਸੀਂ ਕੁਕਿੰਗ ਦੀ ਵੀਡੀਓ ਬਣਾਉਂਦੇ ਹੋ ਤਾਂ ਤੁਸੀਂ ਇੱਥੇ ਕੁਕਿੰਗ ਦੇ ਲਿਖ ਦੇਣਾ ਵਾ, ਕੁਕਿੰਗ ਹਨਾ ਵੀ ਇਸੇ ਕੁਕਿੰਗ ਕੈਸੇ ਕਰੇ ਫਲਾਣਾ ਢਿਮਕਾਣਾ, ਉਹ ਲਿਖ ਦੇਣਾ, ਆਪਣੇ ਚੈਨਲ ਦਾ ਨਾਮ ਲਿਖ ਦੇਣਾ। ਅਗਰ ਤੁਸੀਂ ਗੇਮਿੰਗ ਦੇ ਰਿਗਾਰਡਿੰਗ ਬਣਾਉਂਦੇ ਹੋ ਜਾਂ ਕਿਡਸ ਬੱਚਿਆਂ ਦਾ ਰਿਗਾਰਡਿੰਗ ਬਣਾਉਂਦੇ ਹੋ ਤਾਂ ਤੁਸੀਂ ਇੱਥੇ ਲਿਖ ਦੇਣਾ ਵਾ, ਜਿਵੇਂ ਉਹਦੇ ਉਹਦੇ ਬਾਰੇ ਲਿਖ ਦੇਣਾ। ਮੇਰਾ ਹੈਗਾ ਵਾ ਚੈਨਲ ਗੇਮਿੰਗ ਦਾ, ਮੈਂ ਇੱਥੇ ਲਿਖ ਦੇਣਾ ਗੇਮਿੰਗ, ਠੀਕ ਹੈ ਜੀ। ਇੱਥੇ ਲਿਖ ਦੇਣਾ, ਮੈਂ ਹੋਰ ਲਿਖਦਾ ਤਿੰਨ ਚਾਰ ਵੀ ਲੋਕ ਸਰਚ ਕਰਨ ਮੇਰਾ ਚੈਨਲ ਸਭ ਤੋਂ ਉੱਪਰ ਆਵੇ, ਉਹ ਲਿਖਣਾ। ਮੈਂ ਲਿਖਦਾ ਨਿਊ ਗੇਮਿੰਗ ਲਿਖਤਾ, ਗੇਮਿੰਗ ਲਾਈਵ ਸਟ੍ਰੀਮ ਲਿਖ ਦੇਣਾ ਮੈਂ, ਗੇਮਿੰਗ ਲਾਈਵ ਲਾਈਵ ਸਟਰੀਮ, ਠੀਕ ਆ। ਤੁਸੀਂ ਇਹਨੂੰ ਤੁਸੀਂ ਬਾਅਦ ਚੋਂ ਵੀ ਸੈੱਟ ਕਰ ਸਕਦੇ ਹੋ ਤੁਸੀਂ। ਫਿਰ ਆਪਾਂ ਤੋਂ ਆ ਗਿਆ ਐਡਵਾਂਸ ਸੈਟਿੰਗ ਦੇ ਉੱਤੇ, ਆਪਾਂ ਐਡਵਾਂਸ ਸੈਟਿੰਗ ਤੇ ਚਲੇ ਜਾਣਾ ਜੀ। ਇਹਦੇ ਵਾਸਤੇ ਦੇਖੋ ਇੱਥੇ ਲਿਖਿਆ ਵਾ ਤਿੰਨ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਇਹਦੇ ਉੱਤੇ। ਇਹਦੇ ਤੇ ਜਿਹੜੀ ਪਹਿਲੀ ਆਪਸ਼ਨ ਦਿੱਤੀ ਹੋਈ ਹੈ ਇਹਦੇ ਤੇ ਆਹ ਦੇਖੋ ਤਿੰਨ ਆਪਸ਼ਨ ਦਿੱਤੇ ਆ। ਜਿਹੜੀ ਪਹਿਲੀ ਆਪਸ਼ਨ ਆ ਉਹ ਹੈਗੀ ਆ yes set this channel as made for kids, I always upload content that made for kids. ਇਹ ਪੁੱਛ ਰਿਹਾ ਵੀ ਤੁਹਾਡਾ ਚੈਨਲ ਬੱਚਿਆਂ ਦੇ ਰਿਗਾਰਡਿੰਗ ਆ। ਦੇਖੋ ਜੇ ਤਾਂ ਚੈਨਲ ਤੁਹਾਡਾ ਬੱਚਿਆਂ ਦੇ ਰਿਗਾਰਡਿੰਗ ਆ ਜੀ, ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇੱਥੇ ਇੱਥੇ ਕਲਿੱਕ ਕਰ ਦੇਣਾ ਵਾ ਵੀ ਤੁਸੀਂ ਬੱਚਿਆਂ ਦਾ ਕੰਟੈਂਟ ਪਾ ਰਹੇ ਹੋ, ਠੀਕ ਹੈ ਜੀ। ਆਹ ਸਾਡਾ ਬੱਚਿਆਂ ਦਾ ਰਿਗਾਰਡਿੰਗ ਨਹੀਂ ਹੈਗਾ ਜਾਂ ਕੁਛ ਵੀ ਆ, ਤੁਸੀਂ ਉਹ 'ਤੇ ਕਲਿੱਕ ਕਰ ਦੇਣਾ। ਇਹ ਕਹਿੰਦਾ no set this channel as Made for kids, I never upload content that made for kids. ਵੀ ਸਾਡਾ ਜਿਹੜਾ ਚੈਨਲ ਆ ਉਹ ਕਿਸੇ ਦੇ ਅਸੀਂ ਬੱਚਿਆਂ ਦੇ ਰਿਗਾਰਡਿੰਗ ਨਹੀਂ ਹੈਗਾ, ਇਹ ਜਿਹੜੇ ਅਠਾਰਾਂ ਸਾਲਾਂ ਤੋਂ ਪਲੱਸ ਨੇ ਉਹਨਾਂ ਦੇ ਲਈ ਆ। ਆਪਾਂ ਇੱਥੇ ਕਲਿੱਕ ਕਰ ਦੇਣਾ। ਦੇਖੋ, ਜੇ ਤੁਸੀਂ ਇਹ 'ਚ ਭਰਤਾ ਬੱਚਿਆਂ ਦੇ ਰਿਗਾਰਡਿੰਗ ਆ, ਮੰਨ ਲਓ ਜੇ ਤਾਂ ਤੁਸੀਂ ਬੱਚਿਆਂ ਦੀ ਵੀਡੀਓ ਪਾਉਂਦੇ ਹੋ ਤਾਂ ਤੁਸੀਂ ਬੱਚਿਆਂ ਤੇ ਹੀ ਕਲਿੱਕ ਕਰਨਾ ਵਾ, ਕਿਉਂਕਿ ਫਿਰ ਕੀ ਹੁੰਦਾ ਵਾ, ਜਿਹੜਾ YouTube ਆ ਸਾਡੀ ਵੀਡੀਓ ਜ਼ਿਆਦਾ ਉਹਨਾਂ ਨੂੰ ਰਿਕਮੈਂਡ ਕਰਦਾ ਵਾ। ਮੰਨ ਲਓ ਮੈਂ ਇੱਥੇ ਲਿਖਦਾ ਬੱਚਿਆਂ ਦਾ, ਅਸੀਂ ਮੈਂ ਲਿਖਦਾ ਵੀ ਇਹ ਸਾਡਾ ਚੈਨਲ ਬੱਚਿਆਂ ਦੇ ਰਿਗਾਰਡਿੰਗ ਨਹੀਂ ਹੈਗਾ, ਬਟ ਮੈਂ ਵੀਡੀਓ ਇੱਥੇ ਬੱਚਿਆਂ ਦੀ ਪਾਈ ਜਾਵਾਂ ਤੇ ਸਾਡੀ ਜਿਹੜੀ ਵੀਡੀਓ ਆ ਉਹ ਹੋਰ ਵੱਡੇ ਬੰਦਿਆਂ ਨੂੰ ਸ਼ੋਅ ਕਰੇਗਾ, ਤਾਂ ਵੱਡੇ ਬੰਦੇ ਸਾਡੀ ਵੀਡੀਓ ਕਿਉਂ ਦੇਖਣਗੇ? ਉਹ ਸਾਡੀ ਵੀਡੀਓ ਨਹੀਂ ਦੇਖਣਗੇ। ਇਸ ਲਈ ਅਸੀਂ ਉਹ ਇੱਥੇ ਚੋਇਸ ਕਰਨਾ ਵਾ। ਅਗਰ ਤੁਹਾਡਾ ਬੱਚਿਆਂ ਦਾ ਕੰਟੈਂਟ ਆ ਤਾਂ ਤੁਸੀਂ ਬੱਚਿਆਂ ਤੇ ਯੈਸ ਕਰ ਦੇਣਾ, ਅਗਰ ਨਹੀਂ ਹੈਗਾ ਤਾਂ ਨੋ ਕਰ ਦੇਣਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਅੱਗੇ ਜੋ ਇਹਨੂੰ ਤੁਸੀਂ ਹੋਰ ਕਿਸੇ ਵੀ ਚੀਜ਼ ਨੂੰ ਨਹੀਂ ਛੇੜਨਾ ਹੈਗਾ। ਹੁਣ ਆ ਗਿਆ ਆਪਣਾ ਫਿਊਚਰ ਐਲੀਜੀਬਿਲਟੀ। ਆ ਦੇਖੋ, ਆ ਗਿਆ ਨੰਬਰ ਇੱਕ ਤੇ ਸਟੈਂਡਰਡ ਫੀਚਰ ਸੀਗਾ, upload video, create playlist and add collaboration and new video. ਇਹ ਹੋ ਗਿਆ, ਮਤਲਬ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਕੋਲੈਬੋਰੇਸ਼ਨ ਕਰਦੇ ਹੋ ਕਿਸੇ ਨਾਲ, ਇੱਥੇ ਉਹ ਇਨੇਬਲ ਹੋਣਾ ਜ਼ਰੂਰੀ ਹੈ। ਇਹ ਦੇਖੋ, ਇੱਥੇ ਗ੍ਰੀਨ ਆ ਗਿਆ, ਇਹ ਜਾਣੀ ਕਿ ਆਪਣਾ ਇਨੇਬਲ ਹੋ ਚੁੱਕਿਆ। ਇੱਥੇ ਦੂਜਾ ਗਿਆ ਇਨਵੀਰਨਮੈਂਟਲ ਫੀਚਰ, ਇਹ ਪੁੱਛ ਰਿਹਾ ਵੀਡੀਓ ਓਵਰ ਪੰਦਰਾਂ minute, customize thumbnail and live stream. ਇਹ ਪੁੱਛ ਰਿਹਾ ਵਾ। ਦੇਖੋ, ਜੇ ਤੁਸੀਂ ਇਹਨੂੰ ਇਨੇਬਲ ਐਲੀਜੀਬਲ ਕਰ ਦਿੰਦੇ ਹੋ ਤਾਂ ਉਸ ਤੋਂ ਬਾਅਦ ਕੀ ਆ, ਤੁਸੀਂ ਪੰਦਰਾਂ ਮਿੰਟ ਤੋਂ ਵੱਧ ਦੀ ਵੀਡੀਓ ਵੀ ਇੱਥੇ ਅਪਲੋਡ ਕਰ ਸਕਦੇ ਹੋ। ਜਿਹੜਾ ਕਸਟਮਰ ਥੰਬਨੇਲ ਹੁੰਦਾ ਵਾ ਉੱਪਰ ਲੱਗਦਾ ਵਾ, ਉਹ ਵੀ ਤੁਸੀਂ ਤਾਂ ਲਗਾ ਸਕਦੇ ਹੋ। ਤੇ ਇੱਕ ਆਪਾਂ YouTube ਦੇ ਉੱਤੇ ਲਾਈਵ ਹੁੰਦੇ ਆ ਆਪਾਂ, ਉਹ ਵੀ ਆਪਾਂ ਤਾਂ ਆ ਸਕਾਂਗੇ ਜੇ ਇੱਥੇ ਆਪਣਾ ਐਲੀਜੀਬਲ ਹੋਏਗਾ। ਆਪਣਾ ਇੱਥੇ ਐਲੀਜੀਬਲ ਨਹੀਂ ਹੈਗਾ, ਆਪਾਂ ਇਹਨੂੰ ਐਲੀਜੀਬਲ ਆਪਾਂ ਕਰਨਾ ਚਾਹੁੰਦੇ ਆ। ਆਪਾਂ ਕੀ ਕਰਾਂਗੇ? ਆਪਾਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਇੱਥੇ ਪੁੱਛਿਆ, ਇਹ ਪੁੱਛ ਰਹੇ ਨੇ ਵੈਰੀਫਾਈ ਫੋਨ ਨੰਬਰ, ਤੁਸੀਂ ਇੱਥੇ ਕਲਿੱਕ ਕਰਨਾ ਵਾ। ਇੱਥੇ ਆਪਣਾ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣਾ ਜਿਹੜਾ ਵਾ ਆਪਣੇ ਇੰਡੀਆ ਸਟੇਟ ਭਰਤੀ, ਇੱਥੇ ਤੁਸੀਂ ਆਪਣਾ ਫੋਨ ਨੰਬਰ ਭਰ ਦੇਣਾ। ਮੰਨ ਲਓ ਮੈਂ ਇੱਥੇ ਆਪਣਾ ਫੋਨ ਨੰਬਰ ਭਰਤਾ, ਠੀਕ ਹੈ ਜੀ। ਇੱਥੇ ਆਪਣਾ ਫੋਨ ਨੰਬਰ ਭਰਤਾ ਤਾਂ ਤੁਸੀਂ ਗੈਟ ਏ ਕੋਡ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਤੁਹਾਨੂੰ ਜਿਹੜਾ ਵਾ ਟੈਕਸਟ ਮੈਸੇਜ ਆ ਗਿਆ। ਅਗਰ ਤੁਸੀਂ ਕਾਲ ਤੇ ਲੈਣਾ ਚਾਹੁੰਦੇ ਹੋ, ਕਾਲ ਵੀ ਆ ਜਾਏਗਾ। ਤੁਸੀਂ ਟੈਕਸਟ ਮੈਸੇਜ ਲੈਣਾ ਵਾ, ਆਪਾਂ ਵੇਟ ਕਰਨੀ, ਜਿਹੜਾ ਟੈਕਸਟ ਮੈਸੇਜ ਆਏਗਾ ਆਪਾਂ ਇੱਥੇ ਉਹ ਕਲਿੱਕ ਕਰ ਦੇਣਾ, ਇੱਥੇ ਭਰ ਦੇਣਾ। ਹੁਣ ਦੇਖੋ, ਸਾਨੂੰ ਟੈਕਸਟ ਮੈਸੇਜ ਆ ਚੁੱਕਿਆ ਵਾ। ਜਿਹੜਾ ਹੁਣ ਟੈਕਸਟ ਮੈਸੇਜ ਆਇਆ ਵੀ ਉਹ ਸਾਨੂੰ ਆਇਆ ਵਾ ਬਾਈ ਸੱਠ ਜ਼ੀਰੋ ਇੱਕ, ਬਾਈ ਸੱਠ ਜ਼ੀਰੋ ਇੱਕ। ਇੱਥੇ ਆ ਕੇ ਆਪਾਂ ਸਬਮਿਟ ਕਰ ਦੇਣਾ ਜੀ। ਸਬਮਿਟ ਕਰਨ ਤੋਂ ਬਾਅਦ ਜਿਹੜੀ ਸਾਡੀ ਆਪਸ਼ਨ ਆ, ਦੇਖੋ ਇੱਥੇ ਆ ਗਿਆ ਫੋਨ ਨੰਬਰ ਵੈਰੀਫਾਈ। ਸਾਡਾ ਫੋਨ ਨੰਬਰ ਜਿਹੜਾ ਉਹ ਵੈਰੀਫਾਈ ਇੱਥੇ ਹੋ ਗਿਆ ਵਾ। ਹੁਣ ਆਪਾਂ ਇੱਥੇ ਦੂਜੀ ਆਪਸ਼ਨ ਤੇ ਜਾਂਦੇ ਹਾਂ। ਆਲਰੇਡੀ ਸਾਨੂੰ ਇਹ ਜਾ ਕੇ ਦੇਖਿਆ, ਆਪਾਂ ਚੈਨਲ ਤੇ ਗਏ, ਫੀਚਰ ਐਲੀਜੀਬਲ ਆ। ਦੇਖੋ, ਸਾਡੀਆਂ ਦੋ ਆਪਸ਼ਨਾਂ ਨੇ ਜਿਹੜੀਆਂ ਸਾਡੀਆਂ ਕਲੀਅਰ ਹੋ ਗਈਆਂ। ਹੁਣ ਤੁਸੀਂ ਇੱਥੇ ਪੰਦਰਾਂ ਮਿੰਟ ਤੋਂ ਵੱਧ ਦਾ ਵੀਡੀਓ ਵੀ ਤੁਸੀਂ ਅਪਲੋਡ ਕਰ ਸਕਦੇ ਹੋ। ਜਿਹੜਾ ਥੰਬਨੇਲ ਹੁੰਦਾ ਵਾ, ਜਿਹਦੇ ਕਰਕੇ ਵੀਡੀਓ ਵਾਇਰਲ ਹੁੰਦੀ ਆ, ਤੁਸੀਂ ਉਹ ਵੀ ਇੱਥੇ ਲਗਾ ਸਕਦੇ ਹੋ ਤੇ ਤੁਸੀਂ ਆਪਣੇ ਚੈਨਲ ਤੇ ਲਾਈਵ ਸਟ੍ਰੀਮ ਵੀ ਤੁਸੀਂ ਨਾਰਮਲੀ ਕਰ ਸਕਦੇ ਹੋ। ਹੁਣ ਤੀਜੀ ਹੈਗੀ ਆ advance feature, increase daily video upload and live stream and eligible for to apply. ਹਾਂ, ਤੁਸੀਂ ਕਹਿੰਦਾ ਵੀ ਇਹਦੇ ਵਾਸਤੇ ਤੁਸੀਂ ਤੁਸੀਂ ਡੇਲੀ ਵੀਡੀਓ ਅਪਲੋਡ ਵੀ ਕਰ ਸਕਦੇ ਹੋ, ਲਾਈਵ ਸਟ੍ਰੀਮ ਵੀ ਤੁਸੀਂ ਡੇਲੀ ਕਰ ਸਕਦੇ ਹੋ, ਅਗਰ ਤੁਹਾਡਾ ਇਹ ਐਲੀਜੀਬਲ ਹੋ ਗਿਆ। ਤੁਸੀਂ ਇੱਥੇ ਕੀ ਕਰਨਾ? ਤੁਸੀਂ ਇੱਥੇ ਤੋਂ ਜਦੋਂ ਤੁਸੀਂ ਕਲਿੱਕ ਕਰੋਗੇ, ਇਹ ਤੁਹਾਨੂੰ ਪੁੱਛਣਾ ਜਾਂ ਤਾਂ ਤੁਸੀਂ ਆਪਣਾ ਵੀਡੀਓ ਇਨਫੋ ਵੈਰੀਫਿਕੇਸ਼ਨ ਕਰੋ ਜਾਂ ਵੈਲਿਡ I D ਪਾਓ, ਜਾਂ ਤੁਹਾਡਾ ਆਪਣਾ ਕੋਈ ਪਾਸਪੋਰਟ ਪਾ ਦਿਓ, ਜਾਂ ਆਧਾਰ ਕਾਰਡ ਅਪਲੋਡ ਕਰ ਦਿਓ, ਜਾਂ ਕੋਈ ਡਰਾਈਵਿੰਗ ਲਾਇਸੈਂਸ ਅਪਲੋਡ ਕਰ ਦਿਓ, ਜਾਂ ਵੋਟਰ ਕਾਰਡ ਤੁਸੀਂ ਇੱਥੇ ਅਪਡੇਟ ਕਰ ਸਕਦੇ ਹੋ। ਚੈਨਲ ਹਿਸਟਰੀ ਦੀ ਵੀ ਤੁਸੀਂ ਸਕਰੀਨਸ਼ਾਟ ਖਿੱਚ ਕੇ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਐਕਸੈਸ ਫੀਚਰ ਤੇ ਕਲਿੱਕ ਕਰਨਾ ਵਾ ਤੇ ਆਪਣਾ ਜੋ ਵੀ ਤੁਹਾਡਾ ਕੋਈ ਆਧਾਰ ਕਾਰਡ ਆ ਜਾਓ ਉਹ ਇੱਥੇ ਕਲਿੱਕ ਕਰ ਦਿਓ, ਸੈਂਡ ਕਰ ਦੇਣਾ, ਉਹ ਤੁਹਾਡੀ ਜਿਹੜੀ ਇਹ ਇਹ ਵੀ ਐਲੀਜੀਬਲ ਹੋ ਜਾਏਗਾ। ਇਹ ਮੈਂ ਬਾਅਦ ਚੋਂ ਕਰਾਂਗਾ, ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਇਸ ਨੂੰ ਕਰ ਲੈਣਾ। ਫਿਰ ਉਸ ਤੋਂ ਬਾਅਦ ਆ ਗਿਆ ਅਪਲੋਡ ਡਿਫਾਲਟ। ਇਹ ਅਪਲੋਡ ਡਿਫਾਲਟ ਤੇ ਜਾਂਦੇ ਹਾਂ, ਇਹ ਆ ਗਿਆ ਬੇਸਿਕ ਇਨਫੋਰਮੇਸ਼ਨ। ਇਹ ਹੋ ਗਿਆ ਵੀਡੀਓ ਦਾ ਟਾਈਟਲ। ਇੱਥੇ ਤੁਸੀਂ ਕੁਛ ਨਹੀਂ ਲਿਖਣਾ ਹੈਗਾ। ਇੱਥੇ ਕੱਲ੍ਹ ਨੂੰ ਤੁਸੀਂ ਵੀਡੀਓ ਦੀ ਮੰਨ ਲਓ ਕੋਈ ਟਾਈਟਲ ਦਿੰਦੇ ਹੋ, ਕਿਉਂਕਿ ਤੁਸੀਂ ਜਿੰਨੀ ਵੀ ਵੀਡੀਓ ਅਪਲੋਡ ਕਰੋਗੇ ਉਹਨਾਂ ਦਾ ਟਾਈਟਲ ਅਲੱਗ-ਅਲੱਗ ਹੀ ਹੋਏਗਾ, ਇਸ ਲਈ ਆਪਾਂ ਇਹਨੂੰ ਛੇੜਨਾ ਨਹੀਂ ਹੈਗਾ ਬਿਲਕੁਲ ਵੀ, ਆਪਾਂ ਇਹਨੂੰ ਇੱਦਾਂ ਹੀ ਰੱਖਣਾ ਵਾ। ਆਹ ਡਿਸਕ੍ਰਿਪਸ਼ਨ ਆ, ਇਹ ਡਿਸਕ੍ਰਿਪਸ਼ਨ ਨੂੰ ਵੀ ਆਪਾਂ ਛੇੜਨਾ ਹੈਗਾ। ਇੱਥੇ ਵੀ ਆਪਾਂ ਤੁਸੀਂ ਜਿਹੜਾ ਸੇਮ ਜਿਹੜਾ ਡੇਲੀ ਵੀਡੀਓ ਪਾਉਂਗੇ, ਡਿਸਕ੍ਰਿਪਸ਼ਨ ਵੀਡੀਓ ਦੇ ਹਿਸਾਬ ਨਾਲ ਤੁਸੀਂ ਲਿਖੋਗੇ। ਥੱਲੇ ਆ ਗਿਆ ਸਿਲੈਕਟ। ਤੁਸੀਂ ਇਹ ਤੁਸੀਂ ਵੀਡੀਓ ਨੂੰ ਪਬਲਿਕ ਕਰਨਾ ਚਾਹੁੰਦੇ ਹੋ, ਪ੍ਰਾਈਵੇਟ ਕਰਨਾ ਚਾਹੁੰਦੇ ਹੋ, ਅਨਲਿਸਟਡ ਕਰਨਾ ਚਾਹੁੰਦੇ ਹੋ। ਇੱਥੇ ਅਸੀਂ ਪਬਲਿਕ ਕਰਾਂਗੇ, ਪਬਲਿਕ ਕਰ ਦਿਓ ਜੀ ਤੁਸੀਂ। ਇੱਥੇ ਇੱਥੇ ਟੈਗ ਆ ਜਿਹੜੇ, ਟੈਗਸ ਨੂੰ ਵੀ ਤੁਸੀਂ ਛੇੜਨਾ ਹੈਗਾ। ਇਹ ਵੀ ਜਦੋਂ ਤੁਸੀਂ ਵੀਡੀਓ ਅਪਲੋਡ ਕਰੋਗੇ ਡੇਲੀ, ਹਰ ਇੱਕ ਵੀਡੀਓ ਦੇ ਨਵੇਂ ਨਵੇਂ ਟੈਗ ਲੱਗਦੇ ਆ, ਤਾਂ ਹੀ ਸਾਡੀ ਵੀਡੀਓ ਜਿਹੜੀ ਉਹ ਵਾਇਰਲ ਜਾਂਦੀ ਹੈ, ਇਸ ਲਈ ਆਪਾਂ ਇਹਨੂੰ ਵੀ ਨਹੀਂ ਛੇੜਨਾ। ਹੁਣ ਆ ਗਿਆ ਐਡਵਾਂਸ ਸੈਟਿੰਗ ਦੇ ਵਿੱਚ। ਐਡਵਾਂਸ ਸੈਟਿੰਗ ਦੇ ਵਿੱਚ ਚਲੇ ਜਾਓ, ਇੱਥੇ ਆ ਗਿਆ ਅਲਾਓ ਆਟੋਮੈਟਿਕ, ਇੱਥੇ ਕਲਿੱਕ ਹੋਏਗਾ, ਤੁਸੀਂ ਇਹਨੂੰ ਨਹੀਂ ਛੇੜਨਾ। ਫਿਰ ਆ ਗਿਆ ਸਟੈਂਡਰਡ YouTube licence. ਤੁਸੀਂ ਦੇਖੋ ਅਗਰ ਕ੍ਰੀਏਟਿਵ ਕਾਮਨ ਕਰੋਗੇ, ਤੁਸੀਂ ਇੱਥੇ ਕਲਿੱਕ ਕਰ ਦੋਗੇ ਦੂਜੇ ਨੰਬਰ ਵਾਲੇ ਤੇ, ਤਾਂ ਇਹਦਾ ਮਤਲਬ ਹੁੰਦਾ ਵਾ ਵੀ ਤੁਹਾਡੀ ਵੀਡੀਓ ਨੂੰ ਕੋਈ ਵੀ ਡਾਊਨਲੋਡ ਕਰਕੇ ਆਪਣੇ ਚੈਨਲ ਦੇ ਉੱਤੇ ਪਾ ਸਕਦਾ ਵਾ, ਠੀਕ ਹੈ ਜੀ। ਅਗਰ ਤੁਸੀਂ ਸਟੈਂਡਰਡ ਤੇ ਰੱਖੋਗੇ ਤਾਂ ਇਹਦਾ ਮਤਲਬ ਇਹ ਵੀ ਇਹ ਵੀਡੀਓ ਤੁਹਾਡੀ ਆ, ਇਹ ਤੁਹਾਡੇ ਵੀਡੀਓ ਦਾ ਤਾਂ ਲਾਇਸੈਂਸ ਤੁਹਾਡੇ ਕੋਲ ਰਹੇਗਾ, ਤੁਸੀਂ ਇਸ ਨੂੰ ਨਹੀਂ ਛੇੜਨਾ ਹੈਗਾ। ਤੂੰ ਕੋਈ ਵੀ ਤੁਹਾਡੀ ਵੀਡੀਓ ਨੂੰ ਕੋਈ ਚੱਕ ਕੇ ਆਪਣੇ YouTube channel ਤੇ ਅਪਲੋਡ ਨਹੀਂ ਕਰੇਗਾ। ਤੁਸੀਂ ਜੇ ਚਾਹੁੰਦੇ ਹੋ ਵੀ ਨਹੀਂ ਇਹ ਵੀਡੀਓ ਸਾਡੀ ਕੋਈ ਵੀ ਅਪਲੋਡ ਨਾ ਕਰ ਸਕੇ ਆਪਣੇ ਚੈਨਲ ਦੇ ਉੱਤੇ, ਤਾਂ ਤੁਸੀਂ ਇਹਨੂੰ ਸਟੈਂਡਰਡ ਹੀ ਰਹਿਣ ਦੇਣਾ ਵਾ। ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਕਹੂੰਗਾ ਤੁਸੀਂ ਸਟੈਂਡਰਡ ਹੀ ਰਹਿਣ ਦੇਣਾ ਵਾ, ਇਹਨੂੰ ਨਹੀਂ ਛੱਡਣਾ। ਹੁਣ ਆ ਗਿਆ ਕੈਟਾਗਰੀ। ਇਹ ਤੁਹਾਨੂੰ ਪੁੱਛ ਰਿਹਾ ਵੀ ਤੁਹਾਡੀ ਜਿਹੜੀ ਕੈਟਾਗਰੀ ਆ ਕਾਹਦੇ ਸੰਬੰਧ ਦੇ ਵਿੱਚ ਆ। ਮੇਨ ਚੀਜ਼ ਇਹੀ ਆ, ਲੋਕਾਂ ਦੇ ਚੈਨਲ ਤਾਂ ਹੀ ਨਹੀਂ ਵਾਇਰਲ ਹੁੰਦੇ ਹੈਗੇ। ਮੰਨ ਕੇ ਚੱਲੋ ਮੇਰਾ ਚੈਨਲ ਜਿਹੜਾ ਗੇਮਿੰਗ ਦੇ ਰਿਗਾਰਡਿੰਗ ਆ, ਮੇਰਾ ਚੈਨਲ ਗੇਮਿੰਗ ਦੇ ਰਿਗਾਰਡਿੰਗ ਆ, ਮੈਂ ਇੱਥੇ ਭਰਦਾ ਮਿਊਜ਼ਿਕ। ਉਹ ਜਿਹੜੇ ਮੇਰੇ ਗੇਮ ਵਾਲੇ ਚੈਨਲ ਆ, ਉਹ ਮਿਊਜ਼ਿਕ ਵਾਲੇ ਲੋਕ ਜਿਹੜੇ ਮਿਊਜ਼ਿਕ ਸੁਣਦੇ ਨੇ ਉਹਨਾਂ ਨੂੰ ਸ਼ੋਅ ਕਰੀ ਜਾਊਗਾ ਵੀ ਆਹ 'ਚ ਵੀਡੀਓ ਦੇਖੋ। ਕਿਉਂ ਵੀ ਜਿਹੜੇ ਮਿਊਜ਼ਿਕ ਵਾਲੇ ਲੋਕ ਨੇ ਪਸੰਦ ਕਰਦੇ ਨੇ ਮਿਊਜ਼ਿਕ ਨੂੰ, ਉਹ ਗੇਮਿੰਗ ਨੂੰ ਕਿਉਂ ਦੇਖਣਗੇ? ਇਸ ਲਈ ਆਪਣੀ ਜਿਹੜੀ ਤੁਹਾਡੀ ਕੈਟਾਗਰੀ ਆ ਉਹਨੂੰ ਤੁਸੀਂ ਜ਼ਰੂਰ ਆਪਣੇ ਹਿਸਾਬ ਨਾਲ ਕਰਿਆ ਕਰੋ। ਅਗਰ ਕੋਈ ਤੁਸੀਂ ਮੋਟੀਵੇਸ਼ਨਲ ਵੀਡੀਓ ਬਣਾਉਂਦੇ ਹੋ ਜਾਂ ਕਿਸੇ ਨੂੰ ਪੜ੍ਹਾਈ ਕਰਵਾ ਰਹੇ ਹੋ, ਸਟੱਡੀ ਦੇ ਬਾਰੇ ਦੱਸ ਰਹੇ ਹੋ ਤਾਂ ਐਜੂਕੇਸ਼ਨ ਲਿਖੋ। ਅਗਰ ਕਾਮੇਡੀ ਦੇ ਰਿਗਾਰਡਿੰਗ ਹੈ ਤਾਂ ਕਾਮੇਡੀ ਲਿਖੋ। ਅਗਰ ਤੁਹਾਡਾ ਕੋਈ ਬਲੌਗ ਆ ਤਾਂ ਬਲੌਗ ਦੇ ਰਿਗਾਰਡਿੰਗ ਲਿਖੋ। ਮੇਰਾ ਹੈਗਾ ਵਾ, ਇਹ ਹੈਗਾ ਗੇਮਿੰਗ ਚੈਨਲ, ਤਾਂ ਮੈਂ ਇੱਥੇ ਗੇਮਿੰਗ ਦੇ ਕਲਿੱਕ ਕਰ ਦਾਂਗਾ, ਠੀਕ ਹੈ ਜੀ। ਹੁਣ ਕੋਈ ਵੀ ਵੀਡੀਓ ਅਪਲੋਡ ਕਰਾਂਗਾ ਗੇਮਿੰਗ ਵਾਲੀ ਤਾਂ ਜਿੰਨੇ ਵੀ ਬੱਚੇ ਨੇ ਜਾਂ ਕੋਈ ਹੋਰ ਨੇ ਗੇਮ ਖੇਡਦੇ ਨੇ ਉਹਨਾਂ ਨੂੰ ਇਹ ਸ਼ੋਅ ਕਰੇਗਾ। ਹੁਣ ਸਿਲੈਕਟ ਲੈਂਗੁਏਜ ਆ ਗਿਆ। ਹੁਣ ਜਿਹੜੀ ਵੀ ਤੁਹਾਡੀ ਵੀਡੀਓ ਦੀ ਲੈਂਗੁਏਜ ਆ, ਮੰਨ ਲਓ ਹੁਣ ਅਸੀਂ ਵੀਡੀਓ ਦੀ ਜਿਹੜੀ ਸਾਡੀ ਅਸੀਂ ਹਿੰਦੀ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਅਸੀਂ ਪਾਉਣਾ ਚਾਹੁੰਦੇ ਹਾਂ। ਮੰਨ ਲਓ ਮੈਂ ਇੱਥੇ ਪੰਜਾਬੀ ਕਰਦਾ, ਮੇਰਾ ਚੈਨਲ ਹੈਗਾ ਵਾ ਜਿਹੜਾ ਉਹ ਪੰਜਾਬੀ ਦਾ ਵਾ, ਮੈਂ ਪੰਜਾਬੀ ਦੇ ਵਿੱਚ ਵੀਡੀਓ ਬਣਾਵਾਂ ਤਾਂ ਮੈਂ ਇੱਥੇ ਲੈਂਗੁਏਜ ਇੰਗਲਿਸ਼ ਭਰਦਾ ਵੀ ਉਹ ਜਿਹੜੀ ਸਾਡੀ ਜਿਹੜੀ ਵੀਡੀਓ ਵਾ ਉਹ ਸਾਡੀ ਵੀਡੀਓ ਸਾਨੂੰ ਅੰਗਰੇਜ਼ਾਂ ਨੂੰ ਸ਼ੋਅ ਕਰੀ ਜਾਊਗਾ। ਅੰਗਰੇਜ਼ਾਂ ਨੂੰ ਥੋੜ੍ਹੀ ਉਹ ਪੰਜਾਬੀ ਆਉਂਦੀ ਆ, ਉਹਨਾਂ ਨੂੰ ਤਾਂ ਇੰਗਲਿਸ਼ ਆਉਂਦੀ ਆ ਜਾਂ ਉਹਨਾਂ ਨੂੰ ਸਪੈਨਿਸ਼ ਆਉਂਦੀ ਆ ਜਾਂ ਰਸ਼ੀਅਨ ਆਉਂਦੀ ਆ, ਉਹਨਾਂ ਨੂੰ ਤਾਂ ਆਪਣੇ ਦੇਸ਼ ਦੇ ਹਿਸਾਬ ਨਾਲ ਭਾਸ਼ਾ ਆਉਂਦੀ ਆ। ਤਾਂ ਆਪਾਂ ਇੱਥੇ ਪੰਜਾਬੀ ਪੰਜਾਬੀ ਹੀ ਭਰਾਂਗੇ ਜਾਂ ਆਪਾਂ ਜੋ ਵੀ ਤੁਸੀਂ ਚੋਇਸ ਕਰ ਦੋਗੇ ਤੁਸੀਂ ਉਹੀ ਤੁਸੀਂ ਭਰੋਗੇ ਜਿਹਦੀ ਲੈਂਗੁਏਜ ਦੇ ਵਿੱਚ ਤੁਸੀਂ ਵੀਡੀਓ ਬਣਾਓਗੇ। ਜੇ ਪੰਜਾਬੀ ਬੋਲ ਕੇ ਵੀਡੀਓ ਬਣਾਓਗੇ ਤਾਂ ਪੰਜਾਬੀ ਦੀ ਤੁਸੀਂ ਅਪਲੋਡ ਲਿਖਣਾ ਵਾ ਇੱਥੇ। ਅਗਰ ਹਿੰਦੀ 'ਚ ਬਣਾਓਗੇ ਤਾਂ ਹਿੰਦੀ, ਅਗਰ ਇੰਗਲਿਸ਼ 'ਚ ਤੁਸੀਂ ਵੀਡੀਓ ਬਣਾਓਗੇ ਤਾਂ ਤੁਸੀਂ ਇੰਗਲਿਸ਼ ਕਰ ਸਕਦੇ ਹੋ। ਤੁਸੀਂ ਇੱਥੇ ਮੰਨ ਕੇ ਚਲੋ ਹੁਣ ਮੈਂ ਇੱਥੇ ਪੰਜਾਬੀ ਕਰ ਦਿੰਦਾ ਵਾਂ ਜੀ। ਇੱਥੇ ਮੈਂ ਇੱਥੇ ਨੀਚੇ ਜਾਣਾ, ਮੈਂ ਪੰਜਾਬੀ ਲੱਗਦਾ ਕਿੱਥੇ ਆ, ਉਰੇ ਆ ਆ ਗਈ ਪੰਜਾਬੀ, ਮੈਂ ਇੱਥੇ ਪੰਜਾਬੀ ਕਰ ਦਿੰਦਾ ਵਾਂ। ਹੁਣ ਆ ਗਿਆ ਆਪਣਾ ਇੱਥੇ ਕੈਪਸ਼ਨ ਸਰਟੀਫਿਕੇਟ, ਇੱਥੇ ਇਹਨੂੰ ਤੁਸੀਂ ਇੱਥੋਂ ਇਹਨੂੰ ਨੋਨ ਹੀ ਰਹਿਣ ਦੇਣਾ, ਇਹਨੂੰ ਤੁਸੀਂ ਨਹੀਂ ਛੇੜਨਾ। ਹੁਣ ਆ ਗਿਆ ਟਾਈਟਲ ਐਂਡ ਡਿਸਕ੍ਰਿਪਸ਼ਨ ਲੈਂਗੁਏਜ, ਮਤਲਬ ਕੋ ਜੋ ਵੀ ਤੁਸੀਂ ਟਾਈਟਲ ਜਾਂ ਲਿਖੋਗੇ ਜਾਂ ਡਿਸਕ੍ਰਿਪਸ਼ਨ ਲਿਖੋਗੇ ਉਹਦੀ ਲੈਂਗੁਏਜ ਕਿਹੜੀ ਹੋਣੀ ਚਾਹੀਦੀ ਹੈ, ਪੰਜਾਬੀ ਹੋਣੀ ਚਾਹੀਦੀ ਹੈ, ਹਿੰਦੀ ਹੋਣੀ ਚਾਹੀਦੀ ਹੈ, ਇੰਗਲਿਸ਼ ਹੋਣੀ ਰਹਿਣੀ ਚਾਹੀਦੀ ਆ। ਇਹਨੂੰ ਤੁਸੀਂ ਮੌਕੇ 'ਤੇ ਵੀ ਕਰ ਸਕਦੇ ਹੋ, ਇੱਥੇ ਵੀ ਤੁਸੀਂ ਕਰ ਲਓ। ਅਗਰ ਤੁਸੀਂ ਪੰਜਾਬੀ ਦੇ ਵਿੱਚ ਹੀ ਟਾਈਟਲ ਲਿਖਣਾ ਵਾ ਤਾਂ ਤੁਸੀਂ ਇਹਨੂੰ ਪੰਜਾਬੀ ਕਰ ਲਓ। ਵੈਸੇ ਮੈਂ ਇੱਕ ਵਾਰੀ ਆਪਣਾ ਜਿਹੜਾ ਟਾਈਟਲ ਆ ਮੈਂ ਪੰਜਾਬੀ 'ਚ ਵੀ ਲਿਖਦਾ ਵਾਂ, ਇੰਗਲਿਸ਼ 'ਚ ਵੀ ਲਿਖਦਾ ਵਾਂ, ਇਸ ਕਰਕੇ ਮੈਨੂੰ ਨਹੀਂ ਛੇੜਾਂਗਾ। ਤੁਸੀਂ ਕਮੈਂਟ ਮੰਨ ਲਓ ਤੁਹਾਡੇ ਵੀਡੀਓ ਦੇ ਉੱਤੇ ਲੋਕ ਕਮੈਂਟ ਕਰਨ, ਤੁਸੀਂ ਚਾਹੁੰਦੇ ਵੀ ਲੋਕ ਸਾਡੇ ਕਮੈਂਟ ਕਰਨ ਅਸੀਂ ਦੇਖੀਏ, ਤਾਂ ਤੁਸੀਂ ਕਮੈਂਟ ਔਨ ਕਰ ਦਿਓ। ਤੁਸੀਂ ਕਹਿੰਦੇ ਵੀ ਨਹੀਂ ਸਾਡੇ ਵੀਡੀਓ ਦੇ ਉੱਤੇ ਕੋਈ ਵੀ ਕਮੈਂਟ ਨਾ ਕਰੇ, ਤਾਂ ਤੁਸੀਂ ਇਹਨੂੰ ਆਫ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਨੂੰ ਸੇਵ ਕਰ ਦੇਣਾ। ਸੇਵ ਕਰਨ ਤੋਂ ਬਾਅਦ ਆਪਾਂ ਇਹਨੂੰ ਸੇਵ ਕਰਨ ਤੋਂ ਬਾਅਦ ਆਪਾਂ ਜਾਂਦੇ ਹਾਂ ਡਿਫਾਲਟ ਦੇ ਵਿੱਚ ਆ ਕੇ। ਹੁਣ ਆਵਾਂਗੇ ਅੱਜ ਪਰਮਿਸ਼ਨ ਦਿੱਤੇ, ਪਰਮਿਸ਼ਨ ਤੁਸੀਂ ਆਪਣੀ ਦਿੱਤੀ ਹੋਈ ਹੈ, ਜਿਹੜਾ ਤੁਸੀਂ ਓਨਰ ਆ ਤੁਹਾਡੀ ਆ ਵਾ ਐਟ the rate ਆ ਜਿਹੜੀ ਆ Saroay gaming at the rate Gmail dot com ਆ ਤੁਹਾਡੀ, ਤੁਸੀਂ ਓਨਰ ਹੋ ਇਹਦੇ, ਇਹਦਾ ਮਾਲਕ ਮੈਂ ਆ ਚੈਨਲ ਦਾ। ਇਸੇ ਤਰ੍ਹਾਂ ਤੁਹਾਨੂੰ ਵੀ ਜਿਹੜੀ ਮੇਲ I D ਆ ਉਹ ਵੀ ਤੁਹਾਨੂੰ ਸ਼ੋ ਹੋਏਗੀ। ਕਮਿਊਨਿਟੀ ਦੇ ਵਿੱਚ ਆ ਜਾਓ, ਇਹਦੇ ਵਿੱਚ ਤੁਸੀਂ ਇਹਨੂੰ ਬਿਲਕੁਲ ਨਹੀਂ ਛੇੜਨਾ ਹੈਗਾ, ਇਹਨੂੰ ਤੁਸੀਂ ਐਜ਼ ਇਸੇ ਤਰ੍ਹਾਂ ਹੀ ਰਹਿਣ ਦੇਣਾ ਵਾ, ਇਹਦਾ ਤੁਹਾਡੇ ਲਈ ਕੋਈ ਕੰਮ ਨਹੀਂ ਹੈਗਾ। ਹੁਣ ਨੀਚੇ ਆ ਜਾਓ ਕਰੈਕਟਰ ਡਿਪਾਰਟਮੈਂਟ, ਏਜ ਨੂੰ ਵੀ ਨਹੀਂ ਤੁਸੀਂ ਛੇੜਨਾ ਹੈਗਾ, ਐਗਰੀਮੈਂਟ ਦੇ ਵਿੱਚ ਆ ਜਾਓ, ਇਹਨੂੰ ਵੀ ਨਹੀਂ ਤੁਸੀਂ ਛੇੜਨਾ ਹੈਗਾ। ਹੁਣ ਤੁਸੀਂ ਕੀ ਕਰਨਾ, ਇੱਥੇ ਸੇਵ ਲਿਖਿਆ, ਤੁਸੀਂ ਇਸ ਤਰ੍ਹਾਂ ਇਹਨੂੰ ਆਪਣੇ ਚੈਨਲ ਨੂੰ ਸੇਵ ਕਰ ਦੇਣਾ ਜੀ। ਆਹ ਦੇਖੋ ਤੁਹਾਡਾ ਜਿਹੜਾ ਚੈਨਲ ਆ ਸਾਰਾ ਬਣ ਕੇ ਰੈਡੀ ਹੋ ਗਿਆ। ਆਪ ਡੈਸ਼ਬੋਰਡ ਆ ਗਿਆ, ਡੈਸ਼ਬੋਰਡ ਤੇ ਚਲੇ ਜਾਓ, ਆ ਤੁਹਾਨੂੰ ਡੈਸ਼ਬੋਰਡ ਦੇ ਉੱਤੇ ਸ਼ੁਰੂ ਸ਼ੋਅ ਹੋਣ ਲੱਗ ਗਿਆ। ਆ ਦੇਖੋ ਅਜੇ ਤੱਕ ਆਪਾਂ ਆਪਣੇ ਚੈਨਲ ਦੇ ਉੱਤੇ ਕੋਈ ਵੀ ਵੀਡੀਓ ਨਹੀਂ ਪਾਈ ਹੈਗੀ, ਕੋਈ ਅਜੇ ਅਪਲੋਡ ਨਹੀਂ ਹੈਗੀ, ਇਹ ਤਾਂ ਕਰਕੇ ਆਪਾਂ ਨੂੰ ਦਿਖਾ ਰਿਹਾ ਵਾ, ਇੱਥੇ ਬੋਲ ਰਿਹਾ ਵਾ ਜ਼ੀਰੋ ਕਰੰਟ ਸਬਸਕ੍ਰਾਈਬਰ, ਸਾਡਾ ਕੋਈ ਸਬਸਕ੍ਰਾਈਬਰ ਨਹੀਂ ਹੈਗਾ। ਇਹ ਕੰਟੈਂਟ ਆ ਗਿਆ, ਕੰਟੈਂਟ ਦੇ ਉੱਤੇ ਅਸੀਂ ਕੋਈ ਵੀ ਵੀਡੀਓ ਨਹੀਂ ਪਾਈ ਹੈਗੀ। ਆਹ ਐਨਾਲਿਟਿਕਸ ਆ ਗਿਆ, ਕੋਈ ਇੱਥੇ ਵੀ ਅਸੀਂ ਕੋਈ ਵੀਡੀਓ ਨਹੀਂ ਪਾਈ ਹੈਗੀ, ਇੱਥੇ ਵੀ ਸਾਨੂੰ ਖਾਲੀ ਹੀ ਦਿਖਾਏਗਾ, ਦੇਖ ਲਓ ਤੁਸੀਂ, ਠੀਕ ਆ। ਤੁਹਾਨੂੰ ਸਾਰਾ ਡਾਟਾ ਇਸ ਤਰ੍ਹਾਂ ਦਾ ਦਿਖਾਉਣਾ ਸ਼ੁਰੂ ਕਰ ਦੇਗਾ ਜੀ। ਸੋ ਤੁਸੀਂ ਵੀ ਆਪਣਾ ਇਸ ਤਰ੍ਹਾਂ ਦਾ ਇੱਕ YouTube channel ਬਣਾ ਸਕਦੇ ਹੋ ਇਸ ਤਰ੍ਹਾਂ ਦੀ ਪੂਰੀ ਸੈਟਿੰਗ ਦੇ ਨਾਲ। ਅਗਰ ਤੁਸੀਂ ਇਸ ਤਰ੍ਹਾਂ ਆਪਣੇ ਚੈਨਲ ਦੀ ਸੈਟਿੰਗ ਕਰੋਗੇ ਤਾਂ ਤੁਹਾਡਾ ਚੈਨਲ ਜਿਹੜਾ ਹੰਡਰਡ ਪਰਸੈਂਟ ਤੁਹਾਡਾ ਚੈਨਲ ਵਾਇਰਲ ਹੋਏਗਾ, ਉੱਤੇ ਵਿਊ ਵੀ ਆਉਣਗੇ, ਤਾਂ ਤੁਸੀਂ ਉਸ ਤੋਂ ਅੱਛੀ ਖਾਸੀ ਤੁਸੀਂ ਅਰਨਿੰਗ ਵੀ ਤੁਸੀਂ ਕਰ ਸਕਦੇ ਹੋ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਪ੍ਰੋਪਰਲੀ ਤਰੀਕੇ ਨਾਲ ਤੁਹਾਨੂੰ ਸਮਝ ਆ ਜਾਣਾ ਕਿ ਅਸੀਂ YouTube channel ਆ ਜਿਹੜਾ ਆਪਣਾ ਕਿਵੇਂ ਬਣਾ ਸਕਦੇ ਹਾਂ। ਅਗਰ ਤੁਹਾਨੂੰ ਫਿਰ ਵੀ ਕੋਈ ਵੀ ਚੀਜ਼ ਸਮਝ ਨਹੀਂ ਆਈ ਹੈਗੀ ਜਾਂ ਮਿਸ ਹੁੰਦੀ ਆ ਤਾਂ ਤੁਸੀਂ ਪਲੀਜ਼ ਕਮੈਂਟ ਦੇ ਵਿੱਚ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਮੈਂ ਤੁਹਾਡੀ ਜਿਹੜੀ ਵੀ ਕੋਈ ਵੀ ਪਰੇਸ਼ਾਨੀ ਆ ਮੈਂ ਉਹਦਾ ਹੱਲ ਹੰਡਰਡ ਪਰਸੈਂਟ ਕਰਾਂਗਾ ਜੀ। ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ ਮੈਂ ਚਾਲੀ ਤੋਂ ਪੰਜਾਹ ਬੰਦੇ ਹੀ ਰੱਖਾਂਗਾ ਜੀ, ਤੇ ਉਹਦੇ ਵਿੱਚ ਮੈਂ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ Facebook, YouTube, Instagram, Telegram, WhatsApp ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ ਘਰ ਬੈਠ ਕੇ। ਇਸ ਤੋਂ ਇਲਾਵਾ ਮੈਂ ਦਸ ਤੋਂ ਪੰਦਰਾਂ ਸਾਈਟਾਂ ਤੁਹਾਨੂੰ ਮੈਂ ਇਹੋ ਜਿਹੀਆਂ ਦੱਸਾਂਗਾ ਜਿਹਦੇ ਵਿੱਚ ਤੁਸੀਂ ਉੱਤੇ ਅਗਰ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦਾ ਤਿੰਨ ਤੋਂ ਪੰਜ ਲੱਖ ਰੁਪਈਆ ਤੁਸੀਂ ਬਹੁਤ ਵਧੀਆ ਅੱਛੇ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਤੇ ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਕੰਟੈਂਟਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਕੰਟੈਂਟਾਂ ਨੂੰ ਲੈ ਕੇ ਤੁਸੀਂ ਕੰਮ ਕਰਦੇ ਹੋ ਤੇ YouTube ਤੇ ਵੀਡੀਓ ਤੇ Facebook ਤੇ ਵੀਡੀਓ ਉਹ ਅਪਲੋਡ ਕਰਦੇ ਹੋ, ਜਿਹੜੇ ਕੰਟੈਂਟ ਮੈਂ ਉਸ ਵਰਕਸ਼ਾਪ ਦੇ ਵਿੱਚ ਦੱਸਾਂਗਾ, ਤਾਂ ਮੈਂ ਤੁਹਾਨੂੰ ਨਾਲ ਗਰੰਟੀ ਦਿੰਦਾ ਵਾਂ ਕਿ ਤੁਸੀਂ ਤਿੰਨ ਤੋਂ ਲੈ ਕੇ ਪੰਜ ਲੱਖ ਰੁਪਈਆ ਤੁਸੀਂ ਉਸ 'ਤੇ ਘੱਟੋ ਘੱਟ ਤੁਸੀਂ ਬੜੀ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਅਗਰ ਤੁਸੀਂ ਉਹ ਲਾਈਵ ਵਰਕਸ਼ਾਪ ਅਟੈਂਡ ਕਰਨਾ ਚਾਹੁੰਦੇ ਹੋ ਤਾਂ ਥੱਲੇ ਸਕਰੀਨ ਦੇ ਉੱਤੇ ਚੱਲ ਰਹੇ ਕੰਟੈਕਟ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ ਤੇ ਆਪਣੀ ਸੀਟ ਤੁਸੀਂ ਬੁੱਕ ਕਰਾ ਲਓ, ਕਿਉਂਕਿ ਮੈਂ ਆਪਣੇ ਲਾਈਵ ਸੈਸ਼ਨ ਵਰਕਸ਼ਾਪ ਦੇ ਵਿੱਚ ਸਿਰਫ ਚਾਲੀ ਤੋਂ ਪੰਜਾਹ ਬੰਦੇ ਹੀ ਰੱਖਦਾ ਵਾਂ, ਕਿਉਂਕਿ ਮੈਨੂੰ ਪਹਿਲਾਂ ਹੀ ਆਲਰੇਡੀ ਬਹੁਤ ਕਾਲਾਂ ਤੇ ਮੈਨੂੰ ਫੋਨ ਆ ਰਹੇ ਨੇ ਤੇ ਉਹ ਆਪਣੀ ਸੀਟ ਬੁੱਕ ਕਰਵਾ ਰਹੇ ਨੇ। ਸੋ ਅਗਰ ਵੀ ਤੁਸੀਂ ਇੰਟਰਸਟ ਹੈਗੇ ਹੋ ਵਰਕਸ਼ਾਪ ਲਗਾਉਣ ਦੇ ਵਿੱਚ, ਘਰੇ ਬੈਠ ਕੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਇਹ ਵਰਕਸ਼ਾਪ ਨੂੰ ਜ਼ਰੂਰ ਜੁਆਇਨ ਕਰੋ, ਕਿਉਂਕਿ ਜੇ ਤੁਸੀਂ ਇਹ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।